ਰੱਖ ਦੋ ਭਾਈ।
ਉਹ ਕਿੱਥੇ?
ਲੱਗ ਗਿਆ, ਲੱਗ ਗਿਆ ਮੇਰੇ ਕੋਲ ਲੱਗਿਆ।
ਰਾਜੂ, ਬੈਠੋਗੇ, ਕੀ ਕਰੋਗੇ?
ਪਿੱਛੇ ਮੈਂ ਬੈਠਾ।
ਸਰ, ਜਗ੍ਹਾ ਕੰਜਸਟਡ ਬਹੁਤ ਹੈ ਸਰ, ਸਰ ਗੱਲ ਹੀ ਨਹੀਂ ਹੋ ਪਾਣੀ।
ਹਾਂਜੀ sir, roll.
No, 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 justice ਨਾ ਹੋ ਜੇ।
ਤੇਰਾ।
ਨਿਰਮਲ ਰੈਡੀ ਹੈ? ਓਕੇ ਹੈ। ਚਲੋ। ਹਾਂ ਸਰ, ਕੀ ਕਹਿਣਾ ਚਾਹੋਗੇ?
ਨਮਸਕਾਰ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ ਜੀ, ਤੁਸੀਂ ਸਾਡੇ ਛੋਟੇ ਜਿਹੇ ਸਨੇਹ ਦੇ ਉੱਤੇ ਆਏ ਹੋ। ਮੇਰੇ ਨਾਲ ਮੇਰੇ ਜਿਹੜੇ ਸਹਿਯੋਗੀ ਹੈਗੇ ਆ ਜੀ, ਕੁਲਵੰਤ ਸਿੰਘ ਜੀ ਔਰ ਲਾਭ ਸਿੰਘ ਉਦੋਕੇ ਜੀ ਔਰ ਸਾਡੇ ਡਿਪਟੀ ਕਮਿਸ਼ਨਰ ਸਿਵਲ ਸਰਜਨ ਔਰ ਐਸਐਸਪੀ ਨਾਲ ਹੈ ਸਾਡੇ। ਇਹ ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਹੈ ਜੀ, ਯੁੱਧ ਨਸ਼ਿਆਂ ਵਿਰੁੱਧ।
ਸਰ, ਪਿੱਛੇ ਚੁੱਪ ਕਰਾਓ ਯਾਰ।
ਪੰਜਾਬ ਸਰਕਾਰ ਨੇ, ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਨੈਸ਼ਨਲ ਕਮਿਸ਼ਨਰ ਨੇ ਪੰਜਾਬ ਦੇ ਲੋਕਾਂ ਨੂੰ ਬਹੁਤ ਸਾਰੀਆਂ ਗਰੰਟੀਆਂ ਦਿੱਤੀਆਂ ਸੀ ਕਿ ਤੁਹਾਨੂੰ 300 ਯੂਨਿਟ ਬਿਜਲੀ ਦੇ ਫ੍ਰੀ ਦੇਵਾਂਗੇ, ਦੇ ਦਿੱਤੇ। ਮੁਹੱਲਾ ਕਲੀਨਿਕ ਬਣਾਵਾਂਗੇ, ਬਣਾਤੇ। ਕਿਸਾਨਾਂ ਨੂੰ ਬਿਜਲੀ, ਮੋਟਰਾਂ ਦੀ ਬਿਜਲੀ ਦਿਨ ਨੂੰ ਦੇਵਾਂਗੇ, ਟੇਲਾਂ ਤੱਕ ਪਾਣੀ ਪਹੁੰਚਾਵਾਂਗੇ, ਹੋਮ ਡਿਲੀਵਰੀ ਆਫ ਸਰਵਿਸਿਜ਼, ਬਹੁਤ ਸਾਰੇ ਵਾਅਦੇ ਅਸੀਂ ਪੂਰੇ ਕੀਤੇ ਆ, ਸਕੂਲ ਠੀਕ ਕਰਾਂਗੇ, ਕਰ ਰਹੇ ਹਾਂ ਜੀ। ਇਸੇ ਤਰ੍ਹਾਂ ਇੱਕ ਵਾਅਦਾ ਸੀਗਾ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ। ਉਹਦੇ ਵਾਸਤੇ ਮਤਲਬ ਜਿਹੜੀ ਡਬਲ ਪ੍ਰੋਂਗਡ ਸਟ੍ਰੈਟਜੀ ਆ, ਦੋ ਤਰ੍ਹਾਂ ਦੀ ਜਿਹੜੀ ਨੀਤੀ ਆ। ਇੱਕ ਤਾਂ ਹੈਗਾ ਜਿਹੜੇ ਬੰਦੇ ਨਸ਼ਾ ਕਰਦੇ ਆ, ਜਿਨ੍ਹਾਂ ਦੇ ਕੋਲੋਂ ਕੰਜ਼ੰਪਸ਼ਨ ਕੁਆਂਟੀਟੀ ਆ, ਜਿਹੜੇ ਫੀਮ ਭੁੱਕੀ ਵਾਲੇ ਆ, ਜਿਹੜੇ ਪਹਿਲੀ ਵਾਰੀ ਆ, ਜਿਨ੍ਹਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ, ਬਹੁਤ ਥੋੜੀ ਕੁਆਂਟੀਟੀ ਮਿਲਦੀ ਹੈ, ਜਿਹੜੇ ਮਰੀਜ਼ ਹੈ, ਉਹਨਾਂ ਦੇ ਨਾਲ ਸਾਨੂੰ ਹਮਦਰਦੀ ਹੈ, ਉਹਨਾਂ ਦੇ ਪਰਿਵਾਰਾਂ ਨਾਲ ਹਮਦਰਦੀ ਹੈ, ਉਹਨਾਂ ਦਾ ਇਲਾਜ ਕਰਾਂਗੇ। ਪਹਿਲਾਂ ਜਿਹੜੇ ਟੀਕੇ ਲਾਉਂਦੇ ਆ, ਉਹਨਾਂ ਨੂੰ ਗੋਲੀਆਂ ਤੇ ਲੈ ਕੇ ਆਵਾਂਗੇ, ਫਿਰ ਹੌਲੀ ਹੌਲੀ ਗੋਲੀਆਂ ਘੱਟ ਕਰਾਂਗੇ, ਫਿਰ ਗੋਲੀਆਂ ਛੁਡਾਵਾਂਗੇ, ਕੋਈ ਨਾ ਕੋਈ ਕੰਮ ਸਿਖਾਵਾਂਗੇ ਉਹਨਾਂ ਨੂੰ, ਫਿਰ ਕੋਈ ਨਾ ਕੋਈ ਕੰਮ ਕਰਨ ਵਾਸਤੇ ਕੋਈ ਲੋਨ ਦੇਵਾਂਗੇ, ਕੋਈ ਗ੍ਰਾਂਟ ਦੇਵਾਂਗੇ ਉਹਨਾਂ ਨੂੰ, ਕੋਈ ਨਾ ਕੋਈ ਕੰਮ ਸ਼ੁਰੂ ਕਰਾਵਾਂਗੇ। ਜਿਹੜੀ ਦੂਜੀ ਕੈਟਾਗਰੀ ਆ, ਜਿਹੜੇ ਨਸ਼ਾ ਵੇਚਣ ਵਾਲੇ ਆ, ਜਿਹੜੇ ਨਸ਼ਾ ਦੇ ਵਪਾਰੀ ਆ, ਉਹ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕਰ ਰਹੇ ਆ ਤੇ ਇਹ ਪੰਜਾਬ ਪੁਲਿਸ ਵਾਲੇ ਉਹਨਾਂ ਨੂੰ ਬਰਬਾਦ ਕਰਨਗੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਉਹ ਜੇਲ੍ਹਾਂ 'ਚ ਜਾਣਗੇ, drug addict de addiction centre, rehabilitation centre 'ਚ ਜਾਣਗੇ, ਸਕਿੱਲ ਡਿਵੈਲਪਮੈਂਟ ਸੈਂਟਰ 'ਚ ਜਾਣਗੇ। ਨਸ਼ਾ ਵੇਚਣ ਵਾਲੇ, ਪੁਲਿਸ ਉਹਨਾਂ ਦੇ ਪਿੱਛੇ ਆ, ਜਾਂ ਉਹ ਜੇਲ੍ਹ ਵਿੱਚ ਜਾਣਗੇ ਜਾਂ ਪੰਜਾਬ ਨੂੰ ਛੱਡ ਕੇ ਭੱਜ ਜਾਣਗੇ ਤੇ ਜਾਂ ਫਿਰ ਉਹ ਜਿਹੜਾ ਹੈਗਾ ਕਿਤੇ ਮਤਲਬ ਸਮਝ ਲਓ ਵੀ ਸ਼ਮਸ਼ਾਨ ਤੱਕ ਪਹੁੰਚ ਜਾਣਗੇ। ਇਹ ਬੜੀ ਕਲੀਅਰ ਵਾਰਨਿੰਗ ਹੈ ਜੀ, ਕੋਈ ਇਹਦੇ ਵਿੱਚ ਕਿਸੇ ਨੂੰ ਕੋਈ ਗਲਤਫਹਿਮੀ ਨਹੀਂ ਹੋਣੀ ਚਾਹੀਦੀ ਕਿ ਪੰਜਾਬ ਸਰਕਾਰ ਨੇ ਤਹੱਈਆ ਕਰ ਲਿਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਸਾਹ ਲੈਣਾ। ਅੱਜ ਸਾਰੇ ਦੇ ਸਾਰੇ ਜਿਹੜੀ ਸਾਡੀ ਕੈਬਨਿਟ ਸਬ ਕਮੇਟੀ, ਪੰਜ ਦੇ ਪੰਜ ਜਿਹੜੇ ਕੈਬਨਿਟ ਮਿਨਿਸਟਰ ਫੀਲਡ 'ਚ ਆ, ਸਾਡੇ ਸਾਰੇ ਐਮਐਲਏ, ਬਾਕੀ ਸਾਰੇ ਮਿਨਿਸਟਰਸ, ਸਾਰੇ ਅਫਸਰ ਸਾਹਿਬਾਨ ਆ, ਇਸ ਵੇਲੇ ਸਾਰੇ ਫੀਲਡ ਦੇ ਵਿੱਚ ਆ। ਔਰ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਦੇਖਦਾ ਵੀ ਕਿਲੋਆਂ ਦੇ ਹਿਸਾਬ ਨਾਲ ਹੈਰੋਇਨ ਵੀ ਫੜੀ ਹੈ ਔਰ ਦੂਜੇ ਨਸ਼ੇ ਵੀ ਫੜੇ ਗਏ ਆ ਔਰ ਬਹੁਤ ਸਾਰੇ ਬੰਦਿਆਂ ਤੇ ਐਕਸ਼ਨ ਹੋ ਰਹੀ ਹੈ। ਜਿਹੜੇ ਬੰਦੇ ਨੇ ਪਾਪ ਦੀ ਕਮਾਈ ਹੋਏਗੀ, ਜੇ ਉਹਨੇ ਪਾਪ ਦੀ ਕਮਾਈ ਕਰਕੇ ਕੁਝ ਬਣਾ ਵੀ ਲਈ ਹੈ ਪ੍ਰਾਪਰਟੀ, ਤਾਂ ਉਹ ਵੀ ਨਹੀਂ ਬਚੇਗੀ। ਕੋਈ ਕਿਸੇ ਨੂੰ ਗਲਤਫਹਿਮੀ ਨਹੀਂ ਹੋਣੀ ਚਾਹੀਦੀ। ਸੋ ਇਸ ਕਰਕੇ ਅਸੀਂ ਜਿਹੜਾ ਹੈਗਾ ਪੁਲਿਸ ਦਾ ਕੰਮ ਹੈ ਜਿਹੜੀ ਸਪਲਾਈ ਰਿਡਕਸ਼ਨ, ਜਿਹੜੀ ਨਸ਼ਿਆਂ ਦੀ ਸਪਲਾਈ ਨਾ ਹੋਵੇ। ਸਾਡਾ ਜਿਹੜਾ ਕੰਮ ਹੈ, ਸਰਕਾਰ ਦਾ ਕੰਮ ਹੈ, ਬਾਕੀ ਜਿਹੜੇ ਮੇਰਾ ਹੋ ਗਿਆ, ਮੈਡੀਕਲ ਦਾ ਹੋ ਗਿਆ, ਸਾਡੇ ਮੇਰੇ ਸਹਿਯੋਗੀਆਂ ਦਾ ਹੋ ਗਿਆ, ਕਿ ਅਸੀਂ ਜਿਹੜੇ ਬੰਦੇ ਟੀਕੇ ਲਾਉਂਦੇ ਆ, ਪਹਿਲਾ ਕੰਮ ਹੈ ਕਿ ਉਹਨਾਂ ਨੂੰ ਟੀਕੇ ਲਾਣੇ ਬੰਦ ਕਰਨੇ ਆ। ਉਹਦੇ ਵਾਸਤੇ ਅਸੀਂ ਜਿਹੜਾ ਹੈਗਾ, ਇੱਕ ਤਾਂ ਹੈਗਾ ਵੀ ਅਸੀਂ ਪਹਿਲਾਂ ਗੋਲੀਆਂ ਦਿੰਦੇ ਹਾਂ, ਤੁਸੀਂ ਸੁਣਦੇ ਹੋ, ਬਟ ਜੇ ਫਿਰ ਵੀ ਕਿਸੇ ਨੂੰ ਕੋਈ ਜ਼ਿਆਦਾ ਲੱਤ ਲੱਗੀ ਹੋਈ ਆ, ਉਸ ਨਾਲ ਉਹਦਾ ਨਹੀਂ ਸਰਦਾ, ਔਖਾ ਹੈ, ਇੱਕ ਲਿਕੁਇਡ ਮੈਥਡੋਨ ਥੈਰੇਪੀ ਸ਼ੁਰੂ ਕਰ ਰਹੇ ਹਾਂ ਅਸੀਂ ਉਹਨਾਂ ਦੇ ਵਾਸਤੇ, ਤਾਂ ਕਿ ਜਿਹੜਾ ਔਖਾ ਪੀਰੀਅਡ ਉਹਨਾਂ ਦਾ ਲੰਘ ਜਾਏ, ਫਿਰ ਉਹਨੂੰ ਲਿਕੁਇਡ ਮੈਥਡੋਨ, ਫਿਰ ਗੋਲੀਆਂ ਤੇ ਲੈ ਕੇ ਆਵਾਂਗੇ, ਫਿਰ ਅੱਗੇ ਲੈ ਕੇ ਜਾਵਾਂਗੇ। ਜਦੋਂ ਟੀਕੇ ਲਾਣੇ ਬੰਦ ਕਰ ਦੇਣਗੇ। ਹਾਂ, ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਜੀ, ਤੁਹਾਡੇ ਇੱਥੇ ਬਰਨਾਲੇ ਦੇ ਵਿੱਚ ਬਹੁਤ ਵੱਡੀ ਸਮੱਸਿਆ, ਜਿਹੜਾ ਬੰਦਾ ਟੀਕਾ ਲਾਉਂਦਾ ਹੈ, ਸਾਡੀ ਇਹ ਵੀ ਸਕੀਮ ਹੈ ਜੀ ਇੱਕ, ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਡਾ ਉਹਦਾ ਆਲਟਰਨੇਟ ਦੇਵਾਂਗੇ, ਪਰ ਜੇ ਲੋੜ ਪੈ ਗਈ ਤਾਂ ਅਸੀਂ ਸਿਰਿੰਜ ਵੀ ਦੇ ਦਾਂਗੇ। ਸਿਰਿੰਜਾਂ ਸ਼ੇਅਰ ਨਹੀਂ ਕਰਨੀਆਂ। ਉਹਦੇ ਨਾਲ ਕੀ ਹੋ ਰਿਹਾ ਕਿ ਲੋਕਾਂ ਨੂੰ ਕਾਲਾ ਪੀਲੀਆ ਬਹੁਤ ਹੋ ਰਿਹਾ, ਨੌਜਵਾਨਾਂ ਨੂੰ HIV AIDS ਦੀ ਬਿਮਾਰੀ ਬਹੁਤ ਹੋ ਰਹੀ ਹੈ, ਉਹਨਾਂ ਤੋਂ ਵੀ ਬਚਾਉਣਾ ਬੱਚਿਆਂ ਨੂੰ। ਅਸੀਂ ਹਰ ਤਰ੍ਹਾਂ ਦੀ ਮਦਦ ਕਰਨ ਲਈ ਹਰ ਸੰਭਵ ਜਿਹੜੀ ਕੋਸ਼ਿਸ਼ ਕਰ ਰਹੇ ਹਾਂ, ਹਰ ਸੰਭਵ ਮਦਦ ਕਰਾਂਗੇ ਕਿ ਜਿਹੜੇ ਬੱਚੇ ਟੀਕਾ ਲਾਉਂਦੇ ਆ ਉਹ ਲਿਕੁਇਡ ਮੈਥਡੋਨ ਦੇ ਉੱਤੇ ਜਾਂ ਗੋਲੀਆਂ ਤੇ ਆ ਜਾਣ ਉਹ। ਤੇ ਦੂਜੀ ਗੱਲ ਹੈ ਕਿ ਜਿਹੜਾ ਸਟਿਗਮਾ ਰਿਡਕਸ਼ਨ ਹੈ, ਉਹ ਕਿੱਦਾਂ ਹੋਊਗਾ ਕਿ ਲੋਕ ਜਾਂਦੇ ਨਹੀਂ ਹੈ। ਤੁਸੀਂ ਦੇਖਿਆ ਹੋਣਾ ਕਿ ਬੰਦੇ ਤਾਂ ਆ ਜਾਂਦੇ ਦਵਾਈ ਲੈਣ, ਔਰਤਾਂ ਨਹੀਂ ਆਉਂਦੀਆਂ। ਔਰਤਾਂ ਦੇ ਵਿੱਚ ਵੀ ਨਸ਼ੇ ਦੀ ਪ੍ਰੋਬਲਮ ਹੈਗੀ ਆ। ਅਸੀਂ ਕਪੂਰਥਲਾ 'ਚ ਪਾਇਲਟ ਕੀਤਾ। ਹੁਣ ਜਿੰਨੇ ਤੁਹਾਡੇ ਪਿੱਛੇ ਜੇ ਫੜੇ ਗਏ ਆ ਵੱਡੇ ਵੱਡੇ ਸਮਗਲਰ, ਜਿਹੜੀ ਪਹਿਲੀ ਸਮਗਲਰ ਹੈ ਜਿਹਦਾ ਜਗਰਾਵਾਂ ਦੇ ਵਿੱਚ, ਨਾਰੰਗਵਾਲ ਦੇ ਵਿੱਚ ਕਾਂਟਾ ਆਇਆ ਸੀ, ਉਹ ਵੀ ਲੇਡੀ ਸੀ। ਬਹੁਤ ਸਾਰੀਆਂ ਲੇਡੀਜ਼ ਆ ਜਿਹੜੀਆਂ ਸਮਗਲਿੰਗ ਦੇ ਵਿੱਚ ਇਨਵੋਲਵਡ ਹੈ। ਬਹੁਤ ਸਾਰੇ ਮਾਈਨਰ ਨੂੰ ਮਤਲਬ ਪੁਸ਼ ਕੀਤਾ ਜਾ ਰਿਹਾ ਨਸ਼ਿਆਂ ਦੇ ਵਿੱਚ। ਔਰਤਾਂ ਵਾਸਤੇ ਵੀ ਅਸੀਂ ਸਪੈਸ਼ਲ ਵਾਰਡ ਜਿਹੜੇ ਹੈਗੇ ਆ, ਸਾਡੇ ਵੱਲੋਂ ਹੈਗਾ ਵੀ ਤੁਸੀਂ ਵੀ ਆਓ, ਤੁਹਾਡੇ ਜਿਹੜੇ ਵੀ ਮਾਨ ਸਨਮਾਨ ਦੀ ਅਸੀਂ ਇੱਜ਼ਤ ਕਰਦੇ ਹੋਏ, ਔਰ ਉਹਦੇ ਵਾਸਤੇ ਅਸੀਂ ਨਾਰਕੋਟਿਕ ਅਨੋਨਿਮਸ ਇੱਕ ਗਰੁੱਪ ਕ੍ਰੀਏਟ ਕਰ ਰਹੇ ਹਾਂ। ਜਿੱਥੇ ਵੀ ਸਾਡਾ ਓਟ ਸੈਂਟਰ ਹੈ ਜਾਂ ਡੀ ਐਡਿਕਸ਼ਨ ਸੈਂਟਰ ਹੈ, ਉਹਦਾ ਇੱਕ ਨਾਰਕੋਟਿਕ ਅਨੋਨਿਮਸ ਗਰੁੱਪ ਹੋਏਗਾ। ਉਹ ਬੰਦੇ ਹੁੰਦੇ ਆ ਜਿਹੜੇ ਪਹਿਲਾਂ ਕਦੇ ਨਸ਼ਾ ਕਰਦੇ ਸੀ, ਨਸ਼ਾ ਛੱਡ ਕੇ ਆਪਣਾ ਚੰਗਾ ਭਲਾ ਕੰਮ ਕਰ ਰਹੇ ਆ, ਉਹਨਾਂ ਨੂੰ ਸਪੋਰਟ ਕਰਦੇ ਆ ਵੀ ਮੈਂ ਨਸ਼ਾ ਕਿੱਦਾਂ ਛੱਡਿਆ, ਮੈਨੂੰ ਕਿਹੜੀਆਂ ਕਿਹੜੀਆਂ ਦਿੱਕਤਾਂ ਆਈਆਂ, ਉਹ ਆਪਣਾ ਤਜਰਬਾ ਸਾਂਝੀ ਕਰਦੇ ਆ। ਮਿਲ ਕੇ ਨਾਰਕੋਟਿਕ ਅਨੋਨਿਮਸ ਦੇ ਸਪੋਰਟ ਗਰੁੱਪ ਬਣਾ ਰਹੇ ਆ। ਹਰ ਪਿੰਡ ਦੇ ਵਿੱਚ ਇੱਕ ਜਿਹੜਾ ਤੁਹਾਡਾ ਹੈਗਾ ਅਸੀਂ ਸਿਹਤ ਕਮੇਟੀ ਬਣਾ ਰਹੇ ਹਾਂ, ਜਿਹਦੇ ਵਿੱਚ ਜਿਹੜੀ ਲੇਡੀ ਪੰਚਾਇਤ ਮੈਂਬਰ ਹੈ ਉਹ ਉਹਦੀ ਪ੍ਰਧਾਨ ਹੋਏਗੀ, ਆਸ਼ਾ ਵਰਕਰ ਉਹਦੀ ਜਿਹੜੀ ਮੈਂਬਰ ਸੈਕਟਰੀ ਹੋਏਗੀ, 15 ਮੈਂਬਰ ਹੋਣਗੇ। ਉਹਦੇ 'ਚ ਅਸੀਂ ਬਾਕੀ ਵੀ ਜਿਹੜਾ ਹੈਗਾ ਲਾਈਫ ਸਟਾਈਲ ਡਿਸਆਰਡਰ ਵੀ, ਬਲੱਡ ਪ੍ਰੈਸ਼ਰ, ਸ਼ੂਗਰ ਦਾ ਵੀ ਇਲਾਜ ਕਰਾਂਗੇ, ਲੇਕਿਨ ਉਹਦੇ ਵਾਸਤੇ ਇੱਕ ਸਪੋਰਟ ਗਰੁੱਪ ਹੋਏਗਾ। ਉਹ ਇਸੇ ਤਰ੍ਹਾਂ ਜਿਹੜੇ ਮੁਹੱਲਿਆਂ ਦੇ ਵਿੱਚ ਜਿਹੜੇ ਹੈਗੇ ਆ ਸਪੋਰਟ ਗਰੁੱਪ ਬਣਾ ਰਹੇ ਆ, ਤਾਂ ਕਿ ਜਿਹੜੇ ਹੈਗੇ ਆ ਲੋਕਾਂ ਦੇ ਵਿੱਚ ਜਿਹੜੀ ਲੋਕਾਂ ਨੂੰ ਜਦੋਂ ਬੰਦਾ ਨਸ਼ਾ ਛੱਡੇ, ਉਹਨੂੰ ਇੱਕ ਤਾਂ ਪਤਾ ਲੱਗਣਾ ਚਾਹੀਦਾ ਵੀ ਅਸੀਂ ਦਲਦਲ 'ਚ ਫਸੇ ਹੋਏ ਆ, ਮੇਰੇ ਵਰਗੇ ਹੋਰ ਵੀ ਹੈਗੇ ਆ। ਤੇ ਜਦੋਂ ਉਹ ਕਰਨ, ਜਿਹੜੇ ਬੰਦੇ ਨਸ਼ਾ ਨਹੀਂ ਕਰਦੇ ਉਹਨੂੰ ਸਪੋਰਟ ਕਰਨ, ਉਹਨਾਂ ਨੂੰ ਨਫ਼ਰਤ ਨਾ ਕਰਨ, ਉਹਨਾਂ ਨੂੰ ਹਮਦਰਦੀ ਚਾਹੀਦੀ ਹੈ ਸਾਡੀ। ਜਿਹੜੇ ਬੰਦਾ ਨਸ਼ਾ ਕਰਦਾ ਉਹ ਬਿਮਾਰ ਹੈ, ਉਹਨੂੰ ਕੋਈ ਨਾ ਕੋਈ ਉਹਦਾ ਕਾਰਨ ਹੈ, ਜਾਂ ਡਿਪਰੈਸ਼ਨ 'ਚ ਹੈ, ਕੋਈ ਕਰਜ਼ਾ ਹੈ, ਬੇਰੁਜ਼ਗਾਰ ਹੈ, ਕੋਈ ਨਾ ਕੋਈ ਉਹਦੀ ਵਜ੍ਹਾ ਹੈਗੀ ਆ, ਕੋਈ ਫੈਮਿਲੀ ਡਿਸਪਿਊਟ ਹੈ, ਕੋਈ ਜ਼ਮੀਨ ਦਾ ਝਗੜਾ ਚੱਲਦਾ ਹੈ, ਜਿਹਦੇ ਨਾਲ ਕੋਪ ਨਹੀਂ ਕਰ ਪਾ ਰਿਹਾ, ਕੋਈ ਨਾ ਕੋਈ ਪ੍ਰੈਸ਼ਰ ਹੈ ਉਹਦੇ ਉੱਤੇ। ਸੋ ਉਹਦੇ ਵਾਸਤੇ ਜਿਹੜਾ ਸਾਨੂੰ ਸਾਰੇ ਸਮਾਜ ਦੀ ਹਮਦਰਦੀ ਚਾਹੀਦੀ ਹੈ, ਆਪਾਂ ਨੂੰ ਇਕੱਠੇ ਹੋ ਕੇ ਹੰਭਲਾ ਮਾਰਨਾ ਪਏਗਾ। ਉਹਦੇ ਨਾਲ ਸਟਿਗਮਾ ਰਿਡਕਸ਼ਨ ਹੋਏਗਾ, ਹਾਰਮ ਰਿਡਕਸ਼ਨ ਦੀ ਗੱਲ ਕਰਤੀ ਮੈਂ। ਤੇ ਜਦੋਂ ਆਪਾਂ ਲੋਕਾਂ ਨੂੰ ਨਸ਼ਾ ਛੁਡਾ ਕੇ ਕਿਸੇ ਕੰਮ ਨਾਲ ਜੋੜ ਦਾਂਗੇ, ਕਿਸੇ ਮੰਤਵ ਨਾਲ ਜੋੜ ਦਾਂਗੇ, ਤਾਂ ਫਿਰ ਜਿਹੜੀ ਹੈਗੀ ਡਿਮਾਂਡ ਰਿਡਕਸ਼ਨ ਹੋਏਗੀ। ਜੇ ਤਿੰਨੋਂ ਹੀ ਕੰਮ ਹੋਣਗੇ, ਪੁਲਿਸ ਵੀ ਤਾਂ ਹੀ ਕਾਮਯਾਬ ਹੋਏਗੀ। ਨਾ ਉਹ ਇਕੱਲੇ ਉਹ ਕਾਮਯਾਬ ਹੋ ਸਕਦੇ ਆ, ਨਾ ਅਸੀਂ ਹੋ ਸਕਦੇ ਆ, ਸਾਰਿਆਂ ਨੇ ਇਕੱਠੇ ਹੋ ਕੇ। ਸੋ ਮੀਡੀਆ ਨੂੰ ਵੀ ਬੇਨਤੀ ਹੈ ਜੀ, ਮੈਨੂੰ ਬਹੁਤ ਸਾਰੇ ਮੀਡੀਆ ਵਾਲੇ ਖਬਰ ਦਿੰਦੇ ਆ ਔਰ ਬਹੁਤ ਕਈ ਵਾਰੀ ਮੈਨੂੰ ਮੀਡੀਆ ਵਾਲਿਆਂ ਨੇ ਐਕਸ਼ਨੇਬਲ ਇਨਫੋਰਮੇਸ਼ਨ ਕਿ ਫਲਾਨੀ ਜਗ੍ਹਾ ਤੇ ਫਲਾਨੇ ਪੁਲ ਦੇ ਨੀਚੇ ਲੋਕ ਟੀਕੇ ਲਾਉਂਦੇ ਆ, ਮੈਂ ਆਪਦੇ ਬੰਦੇ ਭੇਜਦਾ ਉੱਥੇ ਤੇ ਜਾਓ ਦੇਖੋ, ਉਹਨਾਂ ਨਾਲ ਗੱਲਬਾਤ ਕਰੋ, ਉਹਨਾਂ ਨੂੰ ਮਾਰਨਾ ਨਹੀਂ, ਕੁੱਟਣਾ ਨਹੀਂ, ਭਜਾਉਣਾ ਨਹੀਂ, ਉਹਨਾਂ ਨੂੰ ਪੁੱਛੋ ਕਿ ਬੱਚੇ ਟੀਕੇ ਲਾਣੇ ਆ, ਕੋਈ ਗੱਲ ਨਹੀਂ, ਸਿਰਿੰਜ ਚਾਹੀਦੀ ਆ, ਲੈ ਮੈਂ ਦਿੰਦਾ ਸਿਰਿੰਜ ਤੁਹਾਨੂੰ, ਦੋਸਤੀ ਪੈ ਗਈ। ਉਸ ਤੋਂ ਬਾਅਦ ਉਹਨੂੰ ਕਹਿਣਾ ਵੀ ਤੂੰ ਟੀਕੇ ਕਿਉਂ ਲਾਉਣਾ ਯਾਰ, ਤੈਨੂੰ ਮੈਂ ਇਹੋ ਜਿਹੀ ਦਵਾਈ ਦਿੰਦਾ ਜਿਹਦਾ ਟੀਕੇ 'ਚ ਅਸਰ ਹੋਊਗਾ। ਫਿਰ ਉਹਨੂੰ ਲਾ ਕੇ ਲਿਕੁਇਡ ਮੈਥਾਡੋਨ ਤੇ ਲੈ ਕੇ ਬੱਚਾ ਹਸਪਤਾਲ 'ਚ ਆ ਗਿਆ, ਹੋਰ ਰਿਲੇਸ਼ਨਸ਼ਿਪ ਬੈਟਰ ਹੋ ਗਿਆ। ਫਿਰ ਉਹਨੂੰ ਕਹਿਣਾ ਵੀ ਇਹਦੀ ਵੀ ਲੋੜ ਨਹੀਂ ਹੈ, ਤੇਰਾ ਗੋਲੀ ਨਾਲ ਤੂੰ ਆਪਣਾ ਕੰਮ ਕਰ, ਤੂੰ ਕਰਨਾ ਕੀ ਚਾਹੁੰਦਾ? ਬੰਦਾ ਕਈ ਤਾਂ ਮਤਲਬ ਫੁੱਟ ਫੁੱਟ ਕੇ ਰੋਣ ਲੱਗ ਜਾਂਦੇ ਆ ਜੀ ਤੇ ਮੈਂ ਕੰਮ ਕਰਨਾ ਚਾਹੁੰਦਾ ਜੀ, ਮੈਂ ਇੰਨਾ ਪੜ੍ਹਿਆ ਹੋਇਆ। ਕਈ ਤਾਂ ਬੀਟੈਕ ਕਰੀ ਫਿਰਦੇ ਆ, ਕਈ ਐਮਏ ਕਰੀ ਫਿਰਦੇ ਆ, ਪੜ੍ਹੇ ਲਿਖੇ ਬੱਚੇ ਆ, ਬੇਰੁਜ਼ਗਾਰੀ ਆ, ਹੋਰ ਹੋਰ ਬੜੇ ਕਾਰਨ ਆ ਜੀ। ਉਹ ਫਿਰ ਹੌਲੀ ਹੌਲੀ ਜਦੋਂ ਖੁੱਲ੍ਹਦਾ ਉਹ ਨਾ ਜੀ, ਜਦੋਂ ਇੱਕ ਕਹਿੰਦੇ ਇੱਕ ਜਦੋਂ ਫੋੜਾ ਫਿਸਦਾ ਨਾ, ਫਿਰ ਪੀਕ ਨਿਕਲਦੀ ਆ ਅੰਦਰੋਂ, ਉਹਦੀਆਂ ਭਾਵਨਾਵਾਂ ਨਿਕਲ ਕੇ ਆਉਂਦੀਆਂ, ਫਿਰ ਅਸੀਂ ਉਹਨੂੰ ਗੋਲੀਆਂ ਤੇ ਪਾਉਂਦੇ ਹਾਂ। ਔਰ ਇਹ ਥੋੜ੍ਹਾ ਜਿਹਾ ਲੰਬਾ ਕੰਮ ਹੈ, ਮਤਲਬ ਜਿਹਨੂੰ ਕਹਿੰਦੇ ਆਪਾਂ ਕਿ ਪੇਨਸ ਟੇਕਿੰਗ ਐਕਸਰਸਾਈਜ਼ ਹੈ। ਉਹ ਅਸੀਂ ਸਾਡੇ ਜਿਹੜਾ ਸਟਾਫ ਹੈ, ਸਾਡਾ ਸਟਾਫ ਵੀ ਕਮਿਟਡ ਹੈ, ਇਹਨਾਂ ਦਾ ਵੀ ਧਿਆਨ ਕਰਾਂਗੇ। ਬੜਾ ਨੋਬਲ ਕੰਮ ਹੈ। ਬਹੁਤ ਸਾਰੇ ਐਨਜੀਓ ਸਾਨੂੰ ਸਪੋਰਟ ਕਰ ਰਹੇ ਆ, ਬਹੁਤ ਸਾਰੇ ਰਿਲੀਜੀਅਸ ਬਾਡੀਜ਼। ਔਰ ਸਭ ਤੋਂ ਜ਼ਿਆਦਾ ਵੱਡੀ ਗੱਲ ਹੈ ਵੀ ਜਦੋਂ ਦੀ ਸਾਡੇ ਮੁੱਖ ਮੰਤਰੀ ਨੇ ਮੁਹਿੰਮ ਸ਼ੁਰੂ ਕੀਤੀ ਆ, ਲੋਕ ਅਸੀਸਾਂ ਦੇ ਰਹੇ ਆ ਸਾਰੇ ਪੰਜਾਬ ਚੋਂ। ਮਾਂ ਪਿਓ ਆਪ ਬੁਲਾ ਕੇ ਕਹਿ ਰਹੇ ਕਿ ਮੇਰਾ ਬੱਚਾ ਨਸ਼ਾ ਕਰਦਾ, ਇਹਨੂੰ ਲੈ ਜਾਓ। ਅਸੀਂ ਕਿਹਾ ਜਿਹੜੇ ਬੱਚੇ ਨਸ਼ਾ ਕਰਦੇ ਸਾਨੂੰ ਦੇ ਦਿਓ, ਨਸ਼ਾ ਛੁਡਾ ਕੇ ਕੰਮ ਸਿਖਾ ਕੇ ਉਹਨੂੰ ਕੰਮ ਲਾ ਕੇ ਦਿਓ। ਸੋ ਬਹੁਤ ਅੱਛਾ ਰਿਸਪੌਂਸ ਹੈ ਲੋਕਾਂ ਦਾ, ਬਹੁਤ ਅੱਛਾ ਰਿਸਪੌਂਸ ਹੈ, ਐਡਮਿਨਿਸਟ੍ਰੇਸ਼ਨ ਦਾ ਬਹੁਤ ਅੱਛਾ ਰਿਸਪੌਂਸ ਹੈ, ਮੀਡੀਆ ਦਾ ਵੀ ਬਹੁਤ ਪੋਜ਼ਿਟਿਵ ਰਿਸਪੌਂਸ ਹੈ। ਸੋ ਇਸ ਵੇਲੇ ਸਾਰੀ ਜਿਹੜੀ ਗੋਇੰਗ ਬਹੁਤ ਅੱਛੀ ਚੱਲ ਰਹੀ ਹੈ। ਮੈਂ ਉਮੀਦ ਕਰਦਾ ਕਿ ਅਸੀਂ ਆਉਣ ਵਾਲੇ 3-4 ਮਹੀਨੇ ਜਿਹੜੇ ਨਸ਼ਿਆਂ ਨੂੰ ਚੰਗੀ ਤਰ੍ਹਾਂ ਠੱਲ ਪਾ ਕੇ ਆਪਣੇ ਬੱਚਿਆਂ ਨੂੰ ਜਿਹੜੇ ਕੁਰਾਹੇ ਪੈ ਗਏ ਉਹਨਾਂ ਨੂੰ ਸਿੱਧੇ ਰਸਤੇ ਪਾ
ਸਰ, ਜਿਸ ਤਰ੍ਹਾਂ
ਬਰਨਾਲਾ ਦੀ ਗੱਲ ਕਰਾਂਗੇ, ਬਰਨਾਲਾ ਦੇ ਵਿੱਚ ਤੁਸੀਂ ਬਤੌਰ ਕੈਬਨਿਟ ਮਿਨਿਸਟਰ ਅੱਜ ਆਏ ਹੋ। ਇੱਥੋਂ ਦੇ ਕਾਂਗਰਸੀ ਵਿਧਾਇਕ ਨੇ ਵਿਧਾਨ ਸਭਾ ਦੇ ਵਿੱਚ ਇੱਥੇ ਦੀਆਂ ਸਿਹਤ ਸੇਵਾਵਾਂ ਦੇ ਕੁਝ ਮੁੱਦੇ ਚੁੱਕੇ ਨੇ। ਇੱਥੇ ਦੀ ਨਰਸਰੀ ਬੰਦ ਪਈ ਆ ਬੱਚਿਆਂ ਦੀ, ਬਹੁਤ ਸਾਰੀਆਂ ਪੋਸਟਾਂ ਖਾਲੀ ਨੇ ਕਿ ਵਿਧਾਨ ਸਭਾ 'ਚ ਸਵਾਲ ਉੱਠਿਆ ਸੀ, ਕੀ ਸਰਕਾਰ ਉਹ ਤੇ ਐਕਸ਼ਨ ਲੈ ਰਹੀ ਹੈ?
ਹਾਂਜੀ ਹਾਂ, ਉਹਦੇ 'ਚ ਤੁਹਾਡੇ ਇੱਕ ਤਾਂ ਇੱਥੇ ਕ੍ਰਿਟੀਕਲ ਕੇਅਰ ਬਲਾਕ ਬਣ ਰਿਹਾ, ਐਮਸੀਐਚ ਹੈ, ਨਰਸਰੀ ਹੈ। ਸਾਡੇ ਕੋਲ ਸਪੈਸ਼ਲਿਸਟ ਦੀ ਜਿਹੜੀ ਹੈਗੀ ਆ ਉਹ ਸ਼ਾਰਟੇਜ ਸੀ। ਮੈਂ ਮੈਡੀਕਲ ਕਾਲਜ ਜਾ ਕੇ ਆਇਆ, ਜਿਹੜੇ ਬੱਚੇ ਆ, ਇਹ ਪਹਿਲੀ ਵਾਰੀ ਹੈ ਇਹ ਸਰਕਾਰ ਨੇ, ਬੌਂਡ ਭਰਦੇ ਸੀ ਬੱਚੇ ਪਹਿਲਾਂ ਵੀ, ਪੀਜੀ ਕਰਕੇ ਚਲੇ ਜਾਂਦੇ ਸੀ। ਇਸ ਵਾਰੀ ਪਹਿਲੀ ਵਾਰੀ ਹੈ ਕਿ ਅਸੀਂ ਉਹਨਾਂ ਨੂੰ ਬੱਚਿਆਂ ਨੂੰ ਅਸੀਂ ਕਿਹਾ ਵੀ ਤੁਸੀਂ ਜਿਹੜੀ ਆਪਣੀ ਇੱਕ ਸਾਲ ਦੀ ਜਿਹੜੀ ਮੈਂਡੇਟਰੀ ਆ। ਸੋ ਮੈਨੂੰ ਉਮੀਦ ਹੈ ਕਿ ਡਿਸਟ੍ਰਿਕਟ ਹਸਪਤਾਲ 'ਚ ਤਾਂ ਆ ਜਾਣਗੇ, ਉਸ ਤੋਂ ਬਾਅਦ ਫਿਰ ਸਬ ਡਿਵੀਜ਼ਨ ਹਸਪੀਟਲ, ਫਿਰ ਸੀਐਚਸੀ 'ਚ ਬੰਦੇ ਆਉਣਗੇ। ਇੱਕ ਅਸੀਂ ਇੱਕ ਨਵਾਂ ਜਿਹੜਾ ਹੈਗਾ ਉਹ ਪਾਇਲਟ ਪ੍ਰੋਜੈਕਟ ਕਰਨ ਜਾ ਰਹੇ ਹਾਂ। ਅਸੀਂ ਕੁਝ ਇੱਕ ਹਸਪਤਾਲ ਚੁਣੇ ਆ, 3 ਦਿਨ ਪਹਿਲਾਂ ਮੇਰੀ ਮੀਟਿੰਗ ਹੋਈ ਸੀ, ਜਿਹੜੇ ਹੈਲਥ ਸੈਕਟਰ ਦੇ ਵਿੱਚ ਇਨਵੈਸਟ ਕਰਨਾ ਚਾਹੁੰਦੇ ਆ। 11,500 ਕਰੋੜ ਰੁਪਈਆ ਲੋਕ ਖਰਚ, ਮਤਲਬ ਪੰਜਾਬ ਦੇ ਵਿੱਚ ਇਨਵੈਸਟ ਕਰਨ ਲਈ ਤਿਆਰ ਹੈ। ਉਹਦੇ ਚ ਦੋ ਪ੍ਰਾਈਵੇਟ ਮੈਡੀਕਲ ਕਾਲਜ ਹੈ, ਪੰਜ ਛੇ ਕਾਰਪੋਰੇਟ ਹਸਪੀਟਲ ਹੈ, ਇੱਕ ਆਈ ਦਾ ਹਸਪੀਟਲ ਹੈ, ਇੱਕ ਦੋ ਕੈਂਸਰ ਦੇ ਹਸਪੀਟਲ ਹੈ। ਸੋ ਇੱਕ ਇਹ ਇਨਵੈਸਟਮੈਂਟ ਆਏਗੀ, ਉਹਦੇ ਵਿੱਚ ਘੱਟੋ ਘੱਟ ਵੀ ਜਿਹੜਾ ਕਿ ਜਿਹੜੀ ਇਨਵੈਸਟਮੈਂਟ ਹੈ, ਇਹਦੇ ਵਿੱਚ 2000 ਡਾਕਟਰ ਤੇ ਇੱਕ ਡਾਕਟਰ ਪਿੱਛੇ ਜਿਹੜਾ ਹੈਗਾ ਉਹ ਮਤਲਬ ਘੱਟੋ ਘੱਟ 10 ਬੰਦੇ ਹੋਰ, ਜਿਹਨੂੰ ਪੈਰਾਮੈਡਿਕਸ ਕਲਾਸ 4, ਜਿਹੜੇ ਵਾਰਡ ਅਟੈਂਡੈਂਟ, 20,000, 20 25,000 ਨੌਕਰੀਆਂ ਪੈਦਾ ਹੋਣਗੀਆਂ। ਇੱਕ ਤਾਂ ਇਹ ਹੈ ਜੀ ਇਹਦੇ ਨਾਲ, ਤੇ ਦੂਜਾ ਇਹਦੇ ਚ ਹੈਗਾ ਵੀ ਸਾਡੇ ਅਸੀਂ ਇਹ ਕੀਤਾ ਵੀ ਅਸੀਂ ਕੁਝ ਇੱਕ ਹਸਪੀਟਲ ਜਿਹੜੇ ਹੈਗੇ ਆ, ਜਿਸ ਤਰ੍ਹਾਂ ਅਸੀਂ ਡਾਇਗਨੋਸਟਿਕ ਹੁੰਦੇ ਆ, ਇੱਕ ਡਾਕਟਰ ਹੈ, ਇੱਕ ਦਵਾਈ ਹੈ, ਇੱਕ ਡਾਇਗਨੋਸਟਿਕ ਹੈ। ਜਿਹੜੇ ਡਾਇਗਨੋਸਟਿਕ ਕਰਸਨਾ ਡਾਇਗਨੋਸਟਿਕ ਹੈ, ਸਾਡਾ ਬੜਾ ਅੱਛਾ ਤਜਰਬਾ ਹੈ। ਅਸੀਂ ਦੇਖਦੇ ਵੀ ਕੁਝ ਇੱਕ ਹਸਪਤਾਲ ਅਸੀਂ ਸਾਡੇ ਕੋਲ ਸਟਾਫ ਦੀ ਸ਼ਾਰਟੇਜ ਆ, ਕਿਤੇ ਗਾਇਨੋਕੋਲੋਜਿਸਟ ਹੈਗਾ ਤਾਂ ਉੱਥੇ ਅਨਸਥੈਟਿਸਟ ਨਹੀਂ ਹੈ ਜਾਂ ਪੀਡੀਆਟ੍ਰੀਸ਼ੀਅਨ ਨਹੀਂ ਹੈ, ਜੇ ਡਿਲੀਵਰੀ ਹੋਣੀ ਹੈ ਸਾਰੇ ਚਾਹੀਦੇ ਆ। ਤੇ ਉਹ ਕਾਰਪੋਰੇਟ ਹਸਪਤਾਲ ਵਾਲੇ ਕਹਿੰਦੇ ਜੀ ਅਸੀਂ ਲੈਣ ਨੂੰ ਤਿਆਰ ਆ, ਸਰਵਿਸ ਉਹ ਦੇਣਗੇ ਜਿੱਦਾਂ ਅਸੀਂ ਉਹਨਾਂ ਨੂੰ ਦਿੱਤੀ ਹੈ। ਮਰੀਜ਼ਾਂ ਨਾ ਸਰਕਾਰੀ ਹੋਏਗਾ, ਇਲਾਜ ਫ੍ਰੀ ਹੋਏਗਾ, ਮਰੀਜ਼ਾਂ ਵਾਸਤੇ ਟੋਟਲੀ ਫ੍ਰੀ ਹੋਏਗਾ। ਉਹ ਜਿਹੜੀਆਂ ਸਰਵਿਸਿਜ਼ ਦੇਣਗੇ, ਗਵਰਨਮੈਂਟ ਉਹਨਾਂ ਨੂੰ ਰੀਇੰਬਰਸ ਕਰੇਗੀ। ਅਸੀਂ ਕੁਝ ਕੁ ਹਸਪਤਾਲ ਜਿਹੜੇ ਹੈਗੇ ਇਸ ਤਰ੍ਹਾਂ ਆਊਟਸੋਰਸ ਕਰਕੇ, ਉਹਨਾਂ ਨੂੰ ਜਿਹੜੀ ਸਰਵਿਸ ਆਊਟਸੋਰਸ ਕਰਕੇ ਸਰਕਾਰੀ ਹਸਪਤਾਲ ਨੂੰ ਇੱਕ ਜਿਹੜਾ ਕੋਈ ਦੂਜੇ ਹਸਪੀਟਲ ਵਾਲਾ ਬੰਦਾ ਹੈ, ਉਹ ਰਨ ਕਰੇਗਾ ਸਾਰਾ ਸਾਰਾ ਕੁਛ, ਸਾਰੀ ਸਰਦਰਦੀ ਉਹਦੀ ਹੋਏਗੀ। ਸੁਣ ਲਓ ਮੇਰੀ ਗੱਲ, ਬੜਾ ਦੂਜੇ ਅੱਧੇ ਜਵਾਬ ਆ ਜਾਣੇ ਤੁਹਾਡੇ। ਉਹਦੇ ਨਾਲ ਕੀ ਹੋਏਗਾ ਕਿ ਸਪੋਜ਼ ਮੇਰੇ ਕੋਲ ਇੱਕ ਜ਼ਿਲ੍ਹੇ ਦੇ ਵਿੱਚ ਤਿੰਨ ਹਸਪਤਾਲ ਹੈ, ਇੱਕ ਇੱਕ ਪ੍ਰੋਫੈਸ਼ਨਲ ਬੰਦਾ ਰਨ ਕਰ ਰਿਹਾ, ਮੇਰੇ ਇੱਕ ਦਾ ਸਟਾਫ ਨਹੀਂ ਹੋ ਗਿਆ, ਮੇਰਾ ਦੋ ਦਾ ਵੀ ਪੂਰਾ ਹੋ ਗਿਆ ਜੀ, ਦੋ ਦਾ ਵੀ ਪੂਰਾ ਹੋ ਗਿਆ। ਤਾਂ ਮੇਰੇ ਤਿੰਨੇ ਸਟਾਫ ਪੂਰਾ ਹੋ ਗਿਆ ਔਰ ਜਿਹੜੇ ਸਾਡੇ ਬੰਦੇ ਆ, ਉਹਨਾਂ ਨੂੰ ਵੀ ਪਤਾ ਲੱਗ ਗਿਆ ਜੇ ਅਸੀਂ ਪੱਕੀ ਨੌਕਰੀ ਆ ਸਾਡੀ, ਸਾਨੂੰ ਸਾਰਾ ਕੁਝ ਮਿਲਦਾ, ਸਾਨੂੰ ਸਾਰੇ ਬੈਨੀਫਿਟਸ ਮਿਲਦੇ ਆ। ਉਹ ਵੀ ਵਧੀਆ ਕਰਨਗੇ ਜੀ। ਆਲਰੇਡੀ ਜਿਹੜੇ ਤੁਹਾਡੇ ਮੁਹੱਲਾ ਕਲੀਨਿਕ ਆ, ਇਸੇ ਤਰ੍ਹਾਂ ਅਸੀਂ ਜਿਹੜੇ ਇੱਕ ਆਮ ਆਦਮੀ ਕਲੀਨਿਕ ਆ, ਉਹ ਅਸੀਂ ਨਵਾਂ ਕਨਸੈਪਟ ਲੈ ਕੇ ਆ ਰਹੇ ਹਾਂ ਕਿ ਪਹਿਲਾਂ ਅਸੀਂ ਇੱਕ ਪਿੰਡ 'ਚ ਬਣਾਉਂਦੇ ਸੀ, ਹੁਣ ਅਸੀਂ 71 ਸਾਡੇ ਹੋ ਗਏ ਆ ਜੀ। ਮਾਨਸੇ 'ਚ ਆ ਗਈਆਂ ਗੱਡੀਆਂ, ਉਹਦੇ 'ਚ ਆ ਗਈਆਂ, ਤੁਹਾਡੇ 'ਚ ਬਠਿੰਡੇ 'ਚ ਆ ਗਈਆਂ ਪੰਜ ਪੰਜ। ਉਹਦੇ ਵਿੱਚ ਆਟੋ ਐਨਾਲਾਈਜ਼ਰ ਹੈ, ਫਾਰਮਾਸਿਸਟ ਹੈ, ਲੈਬੋਰਟਰੀ ਟੈਕਨੀਸ਼ੀਅਨ ਹੈ, ਡਾਕਟਰ ਹੈ, ਇੱਕ ਉਹਦੇ 'ਚ ਜਿਹੜਾ ਹੈਗਾ ਜਿਹੜਾ ਸੋਸ਼ਲ ਡਿਵੈਲਪਮੈਂਟ ਅਫਸਰ ਕਹ ਲਓ ਉਹਨੂੰ, ਪਬਲਿਕ ਰਿਲੇਸ਼ਨ ਅਫਸਰ ਕਹ ਲਓ, ਉਹ ਜਾ ਕੇ ਪਿੰਡਾਂ ਦੇ ਵਿੱਚ ਤਾਲਮੇਲ ਕਰੇਗਾ, ਲੋਕਾਂ ਨੂੰ ਐਜੂਕੇਟ ਕਰੇਗਾ। ਪਿੰਡ ਦੀ ਸਿਹਤ ਕਮੇਟੀ ਹੋਏਗੀ। ਉਹ ਗੱਡੀ ਇੱਕ ਪਿੰਡ 'ਚ, ਇੱਕ ਦਿਨ 'ਚ ਦੋ ਪਿੰਡ ਕਵਰ ਕਰਦੀ ਹੈ ਜੀ ਉਹ, ਤੇ 6 ਦਿਨ ਦੇ ਵਿੱਚ ਉਹ 12 ਪਿੰਡ ਕਵਰ ਕਰੇਗੀ। 12 ਪਿੰਡਾਂ 'ਚ ਫਿਕਸ ਟਾਈਮ ਤੇ, ਫਿਕਸ ਡੇ ਤੇ ਉੱਥੇ ਗੱਡੀ ਪਹੁੰਚੇਗੀ, ਉਹ ਉਸ ਪਿੰਡ ਦੇ ਬੰਦਿਆਂ ਨੂੰ ਦਵਾਈ ਮਿਲਦੀ ਹੈ। ਸੋ ਇੱਕ ਗੱਡੀ ਨੇ ਮੇਰੇ 12 ਮੁਹੱਲਾ ਕਲੀਨਿਕ ਦਾ ਕੰਮ ਕਰਤਾ। ਇਹ ਅਸੀਂ ਆਉਣ ਵਾਲੇ ਸਮੇਂ 'ਚ ਥੋੜ੍ਹਾ ਜਿਹਾ ਲਾਂਚ ਕਰਨ ਜਾ ਰਹੇ ਹਾਂ। 71 ਮੇਰੇ ਚੱਲਦੇ ਪਏ ਆ, ਮੈਂ ਪਾਇਲਟ ਕਰ ਚੁੱਕਿਆ ਹੁਣ। ਪਟਿਆਲੇ ਚੱਲਦੇ ਪਏ ਆ, ਸੰਗਰੂਰ ਚੱਲਦੇ ਪਏ ਆ, ਮਤਲਬ 71 ਜਿਹੜੇ ਮੇਰੇ ਮੋਬਾਈਲ ਮੋਬਾਈਲ ਮੁਹੱਲਾ ਕਲੀਨਿਕ ਹੈ। ਇਹਦੇ ਨਾਲ ਹਰ ਪਿੰਡ ਦੇ ਵਿੱਚ ਹਰ ਹਫਤੇ ਡਾਕਟਰ ਦੀ ਟੀਮ, ਨਾਲੇ ਉੱਥੇ ਟੈਸਟ ਹੋਣਗੇ। ਇਹਦੇ ਨਾਲ ਬਹੁਤ ਫਰਕ ਪਏਗਾ ਬਲੱਡ ਪ੍ਰੈਸ਼ਰ, ਸ਼ੂਗਰ ਦੇ ਮਰੀਜ਼ਾਂ ਨੂੰ, ਹੋਰ ਆਮ ਬਜ਼ੁਰਗਾਂ ਨੂੰ ਜਿਹੜੇ ਕਿਤੇ ਨਹੀਂ ਜਾ ਸਕਦੇ। ਇਸੇ ਤਰ੍ਹਾਂ ਜਿਹੜਾ ਤੁਹਾਡਾ ਸੈਕੰਡਰੀ ਕੇਅਰ ਹੈ, ਹੁਣ ਤੁਹਾਡੇ ਲਿਖਿਆ ਹੋਣਾ ਇੱਥੇ, ਜਾ ਕੇ ਦੇਖ ਲਿਓ ਤੁਸੀਂ, ਫੱਟਾ ਲੱਗਿਆ ਹੋਵੇਗਾ, ਲੱਗਿਆ ਹੋਇਆ ਸਿਵਲ ਸਰਜਨ ਸਾਹਿਬ?
ਜਿਹੜਾ ਵੀ ਇੱਥੇ ਦਵਾਈ ਦਾ ਨੰਬਰ ਮਿਲ ਜਿਹੜਾ, ਜੇ ਦਵਾਈ ਨਹੀਂ ਮਿਲਦੀ ਤਾਂ ਐਸਐਮਓ ਦਾ ਨੰਬਰ ਆ, ਉਹਨੂੰ ਕਾਲ ਕਰੋ। ਜੇ ਐਸਐਮਓ ਨੂੰ ਨਹੀਂ ਮਿਲਦੀ, ਜੇ ਫਿਰ ਵੀ ਦਵਾਈ ਨਹੀਂ ਮਿਲਦੀ, ਫਿਰ ਮੈਨੂੰ ਕਾਲ ਆਊਗੀ ਸਿੱਧੀ ਜੀ। ਫਿਰ ਮੈਂ ਐਸਐਮਓ ਨੂੰ ਪੁੱਛੂੰਗਾ ਵੀ ਦਵਾਈ ਕਿਉਂ ਨਹੀਂ ਦਿੱਤੀ। ਅਸੀਂ ਦਵਾਈ ਦੇ ਦਿੱਤੀ, ਪੈਸੇ ਦੇ ਦਿੱਤੇ, ਲੇਕਿਨ 55% ਲੋਕਾਂ ਨੂੰ ਦਵਾਈ ਮਿਲਦੀ ਆ, ਬਾਕੀਆਂ ਨੂੰ ਕਿਉਂ ਨਹੀਂ ਮਿਲਦੀ ਜੀ? 100% ਦਵਾਈ ਸਰਕਾਰੀ ਹਸਪਤਾਲਾਂ ਤੋਂ ਮਿਲਦੀ। ਇਦਾਂ ਦੇ ਕੁਝ ਜਿਹੜੇ ਰਿਫਾਰਮ ਲੈ ਕੇ ਆ ਰਹੇ ਆ ਜੀ। ਤੇ ਇਸ ਤੋਂ ਸਿਵਾਏ ਜਿਹੜਾ ਟਰਸ਼ਰੀ ਕੇਅਰ ਦੇ ਵਿੱਚ ਹੈ, ਉਹ ਹੱਬ ਐਂਡ ਸਪੋਕ। ਸਪੋਜ਼ ਗੋਡੇ ਬਦਲਨੇ ਆ ਜੀ, 50-100 ਜਗ੍ਹਾ ਤੇ ਬਦਲੀ ਜਾਂਦੇ ਆ। ਕਿੱਡਾ ਕੁ ਵੱਡਾ ਪੰਜਾਬ ਆ ਜੀ, 5-6 ਸੈਂਟਰ ਬਣਾ ਦਾਂਗੇ, ਸੈਂਟਰ ਆਫ ਐਕਸਲੈਂਸ। ਕਿਤੇ ਮਸ਼ੀਨ ਖਰਾਬ ਹੋ ਗਈ, ਇੱਕ ਮਸ਼ੀਨ ਖਰਾਬ ਹੋ ਗਈ, 6-6 ਮਸ਼ੀਨਾਂ ਹੋਣਗੀਆਂ ਉੱਥੇ। ਡਾਇਲਸਿਸ ਦੇ ਵੱਡੇ ਸੈਂਟਰ ਬਣਾ ਰਹੇ ਆ। ਤੁਹਾਡਾ ਜਵੱਦੀ ਦੇ ਵਿੱਚ 25-25, 30-30 ਮਸ਼ੀਨਾਂ ਲਾ ਰਹੇ ਆ, ਰਜਿੰਦਰਾ ਹਸਪਤਾਲ ਲਾ ਰਹੇ ਆ। ਵੀ ਦੋ ਮਸ਼ੀਨਾਂ ਵੀ ਖਰਾਬ ਹੋ ਜਾਣ, ਉੱਥੇ ਨੈਫਰੋਲੋਜਿਸਟ ਵੀ ਹੋਏਗਾ, ਸਾਰੇ ਸਪੈਸ਼ਲਿਸਟ ਹੋਣਗੇ। ਬ੍ਰੇਨ ਦਾ, ਸਟੈਂਟ ਪਾਉਣ ਦਾ, ਹਾਰਟ ਸਰਜਰੀ ਦਾ, ਇਹਦੇ 4-4, 5-5 ਹਸਪਤਾਲ ਬਣਾ ਦਾਂਗੇ ਜੀ ਵੱਡੇ। ਸਰ, ਹਰ ਥਾਂ ਤੇ ਨਹੀਂ ਹੋਏਗਾ ਜੀ, ਸਪੈਸ਼ਲਿਸਟ ਸਰਵਿਸਿਜ਼ ਨੇ। ਬਾਕੀ ਜਗ੍ਹਾ ਤੇ ਚੈੱਕਅਪ ਤੇ ਦੂਜਾ ਹੋਏਗਾ। ਹਾਂ, ਡਿਲੀਵਰੀ ਹਰ ਥਾਂ ਤੇ ਹੋਣੀ ਚਾਹੀਦੀ ਹੈ। ਉਹ ਹਰ 5-10 ਕਿਲੋਮੀਟਰ ਦੇ ਉੱਤੇ ਉਹ 200-250 ਸੈਂਟਰ ਬਣਾਊਗਾ ਜੀ, ਜਿੱਥੇ ਜੱਚਾ ਬੱਚਾ ਜਿਹਨੂੰ ਕੇਂਦਰ ਕਹਿੰਦੇ, ਜਿਵੇਂ ਇਹ ਆ ਨਾ ਜੀ, ਇੱਥੇ ਜਿੱਥੇ ਡਿਲੀਵਰੀ ਸੇਫ ਹੋ ਜਾਣੀ ਆ ਔਰ ਸਿਜ਼ੇਰੀਅਨ ਹੋ ਜਾਣਾ, ਜਿਹੜੇ ਕੰਪਲਿਕੇਟਡ ਕੇਸਸ ਆ, ਉਹਦੇ ਵਾਸਤੇ ਵੱਡੇ ਸੈਂਟਰ ਬਣਾਊਗਾ। ਹਰ ਜ਼ਿਲ੍ਹੇ ਦੇ ਵਿੱਚ 23 ਸੈਂਟਰ ਉਹ ਬਣਾਊਗਾ, 200 ਸੈਂਟਰ ਉਹ ਬਣਾਊਗਾ ਜਿੱਥੇ ਨਾਰਮਲ ਡਿਲੀਵਰੀ ਹੋ ਜਾਣੀ ਆ, ਹੋਰ ਜਿਹੜਾ ਦੂਜੀਆਂ ਸਰਵਿਸ।
ਸਰ, ਇੱਕ ਤੁਸੀਂ ਨਸ਼ਿਆਂ ਦੀ ਗੱਲ ਕੀਤੀ ਹੈ। ਇੱਥੇ ਤੁਸੀਂ ਲਾਸਟ ਟਾਈਮ ਜਦੋਂ ਆਏ ਸੀ, ਉਸ ਸੈਂਟਰ ਦੇ ਵਿੱਚੋਂ ਬਾਹਰ ਬਲੈਕ ਹੁੰਦੀ ਹੈ ਗੋਲੀਆਂ ਦਾ, ਜਿਹੜੇ ਮਰੀਜ਼ ਲੈ ਕੇ ਆਉਂਦੇ ਆ। ਉਹ ਪੁਲਿਸ ਪ੍ਰਸ਼ਾਸਨ ਨੇ ਵੀ ਧਿਆਨ ਦਿਆ, ਮੀਡੀਆ ਨੇ ਵੀ ਮਸਲਾ ਉਠਾਇਆ, ਇੱਥੋਂ ਦੇ ਸਟਾਫ ਨੇ ਵੀ ਧਰਨਾ ਵਗੈਰਾ ਲਾਇਆ।
ਉਹ ਹੁਣ ਵੀ ਬਰਕਰਾਰ ਹੁਣ ਵੀ ਬਰਕਰਾਰ ਹੈ।
ਪਰੇਸ਼ਾਨੀ ਬਹੁਤ ਆ ਰਹੀ ਹੈ।
ਮੈਂ ਦੱਸਦਾ ਤੁਹਾਨੂੰ ਜੀ, ਉਹਦੇ ਚ ਨਾ ਜੀ ਬੇਸਿਕਲੀ ਸਿਵਲ ਸਰਜਨ ਸਾਹਿਬ ਬੈਠੇ ਆ, ਮੈਂ ਬਹੁਤ ਸਟ੍ਰਿਕਟ ਵਿਊ ਲਿਆ ਉਹਦਾ ਜੀ। ਮੈਨੂੰ ਇੱਕ ਗੱਲ ਦੱਸੋ ਜੀ, ਇੱਕ ਗੋਲੀ ਹੈ ਜਿਹੜੀ ਅਸੀਂ ਫ੍ਰੀ ਦੇ ਰਹੇ ਹਾਂ, ਉਹਦਾ ਵੇਚਣ ਦਾ ਜਾਂ ਖਰੀਦਣ ਦਾ ਮੈਨੂੰ ਸਮਝ ਨਹੀਂ ਆਉਂਦੀ ਵੀ ਕੀ ਉਹਦੇ ਮਤਲਬ।
ਸਰ, ਮਹਿੰਗੇ ਰੇਟ ਦੇ ਵਿੱਚ ਵੇਚੀ ਜਾ
ਲਾਈਨ ਲੱਗਦੀ ਹੈ ਜੀ, ਲਾਈਨ ਲੱਗਦੀ ਹੈ।
ਕੋਈ ਠੀਕ ਹੋਏਗਾ? ਨਹੀਂ ਨਹੀਂ, ਅਸੀਂ ਉਹ ਗੋਲੀ ਫ੍ਰੀ ਦੇ ਰਹੇ ਹਾਂ, 529 ਜਗ੍ਹਾ ਤੇ ਦੇ ਰਹੇ ਹਾਂ ਪੰਜਾਬ ਦੇ ਵਿੱਚ, ਜੇਲ੍ਹਾਂ ਚ ਅੱਡ ਦੇ ਰਹੇ ਹਾਂ। ਮਤਲਬ ਜਿਹੜੀ ਗੋਲੀ ਫ੍ਰੀ ਮਿਲਦੀ ਆ, ਉਹ ਖਰੀਦਣ ਦਾ ਮੈਨੂੰ ਸਮਝ ਨਹੀਂ ਆਈ, ਪਤਾ ਨਹੀਂ ਉਹ ਦੇਖਦੇ ਆ ਵੀ ਉਹਦਾ ਕੀ ਕਰਨਾ।
ਸਰ, ਰੋਕ ਦਿੰਦੇ ਆ ਜੀ ਉਹ।
ਦੇਖੋ ਦੇਖੋ, ਜਿਹੜੀ ਗੱਲ ਤੁਸੀਂ ਮੈਨੂੰ ਕਹਿ ਰਹੇ ਹੋ ਨਾ ਜੀ, ਇੱਕ ਮੇਰੇ ਕੋਲ ਨਾ ਤਿੰਨ ਤਿੰਨ
ਦੋ ਦੋ ਤੇ
ਬਾਹਰ 40 ਤੋਂ 50 ਰੁਪਏ ਦੀ।
ਨਹੀਂ, ਅਸੀਂ ਦੇ ਦਾਂਗੇ ਜੀ।
ਲੜਾਈ ਵੀ ਹੁੰਦੀ ਹੈ ਸਰ ਉਸੇ।
ਅਸੀਂ ਦੇ ਦਾਂਗੇ, ਜਿਹਨੂੰ ਵੱਧ ਡੋਜ਼ ਚਾਹੀਦੀ ਹੈ ਵੱਧ ਦੇ ਦਾਂਗੇ। ਉਹ
ਤੁਸੀਂ ਓਪੀਡੀ ਚੈੱਕ ਕਰੋ ਸਰ, ਡੇਲੀ 250 250, 300-300 ਬੰਦੇ ਦੀ ਲਾਈਨ ਹੁੰਦੀ।
ਹੁਣ ਮੈਂ ਕਹਿ ਰਿਹਾ ਵੀ ਇਹ ਵਾਲੀ ਪ੍ਰੋਬਲਮ ਹੋਰ ਕਿਤੇ ਨਹੀਂ।
ਸਰ, ਬਰਨਾਲਾ ਜ਼ਿਲ੍ਹੇ ਦੇ ਵਿੱਚ 30,000 ਨਸ਼ਿਆਂ ਦੀ ਲਤ ਵਾਲੇ ਨੌਜਵਾਨ ਨੇ, ਜਿਹੜੇ ਸਰਕਾਰੀ ਵਿਭਾਗ ਦੇ, ਤੁਹਾਡੇ ਸਿਹਤ ਵਿਭਾਗ ਦੇ ਅੰਕੜੇ ਨੇ, ਠੀਕ ਹੈ ਨਾ ਜੀ, ਉਹ ਰੋਜ਼ ਇੱਥੇ ਆਉਂਦੇ ਆ। ਹੁਣ ਅੱਜ ਤਾਂ ਚਲੋ ਤੁਹਾਡਾ ਸਾਰਾ ਸੀਗਾ ਜੋ ਸਰਕਾਰੀ ਤਾਮਝਾਮ, ਅੱਜ ਨਸ਼ੇੜੀਆਂ ਨੂੰ ਡੱਕ ਲਿਆ ਗਿਆ। ਤੁਸੀਂ ਵੀ ਉੱਥੇ ਗਏ ਵੀ ਦਵਾਈ ਲੈਣ ਨਹੀਂ ਕੋਈ ਆਇਆ ਹਨਾ, ਉਹ ਬਾਹਰ ਖੜੇ ਸੀ, ਅਸੀਂ ਵੀ ਵੀਡੀਓ ਬਣਾਈ ਹੈ, ਠੀਕ ਹੈ ਨਾ। ਉਹ ਕਹਿੰਦੇ ਵੀ ਸਾਨੂੰ ਤਾਂ ਮਿਲਦੀ ਹੈ ਇੱਕ ਗੋਲੀ, ਉਹੀ ਅਸੀਂ ਬਾਹਰ ਆਉਨੇ ਆ, ਬਾਹਰ ਤੁਸੀਂ ਪੱਤਾ ਲੈ ਲਓ 400 ਦਾ, ਸਾਨੂੰ ਉਸੇ ਟਾਈਮ ਹੀ ਮਿਲਦਾ। ਸਰ, ਨਾਇਕ ਫਿਲਮ ਵਾਂਗੂ ਮੇਰਾ ਤਾਂ ਇਹ ਸੁਝਾਅ ਵੀ ਤੁਸੀਂ ਸਾਫਾ ਬੰਨੋ, ਸਾਰਾ ਸ਼ਾਸਨ ਪ੍ਰਸ਼ਾਸਨ ਇੱਥੇ ਰਹੇ, ਆਪਾਂ ਦੋਨੇ ਜਾਣੇ ਚੱਲਦੇ ਆ ਸਰ, ਠੀਕ ਹੈ। ਤੁਹਾਨੂੰ ਸਰਕਾਰੀ ਹਸਪਤਾਲ ਦੇ ਬਾਹਰ ਬੋਲੋ 10 ਪੱਤੇ ਜਾਂ 5 ਪੱਤੇ ਚਾਹੀਦੇ ਆ, ਨਾਲ ਹੀ ਇੱਥੇ ਸੈਂਸੀ ਬਸਤੀ ਆਪਾਂ ਦੋਨੇ ਸਰ ਜਾਵਾਂਗੇ ਜਦੋਂ ਉਹਨਾਂ ਨੂੰ
ਇਹ ਸੱਚਾਈ ਹੈ ਸਰ।
ਔਰ ਸਰ
ਪਤਾ ਨਾ ਲੱਗੇ ਵੀ ਮੰਤਰੀ ਇੱਕ ਮਿੰਟ ਸਰ, ਉਹਨਾਂ ਨੂੰ ਪਤਾ ਨਾ ਲੱਗੇ ਵੀ ਮੰਤਰੀ ਆ, ਤੁਹਾਡੇ ਸਾਫਾ ਹੋਵੇ ਹਨਾ, ਉਹ ਬਾਹਰ ਆਏਗੀ ਉਹਦੀ ਮਹਿਲਾ, ਠੀਕ ਹੈ।
ਔਰ ਇਹਦਾ ਇੱਕ ਪੱਖ ਹੋਰ ਆ ਸਾਰੇ ਇਹ ਐਨਡੀਪੀਐਸ
ਇਹ ਇੱਕ ਮਿੰਟ ਤੇ 2 ਮਿੰਟ, ਇੱਕ ਇੱਕ ਦੋ ਮਿੰਟ ਇੰਨਾ ਤਾਂ ਹੈ ਨਾ ਅਸੀਂ ਵੀਡੀਓ ਵਾਇਰਲ
ਨਲ ਸਰ, ਤੁਸੀਂ ਆਪਣੀ ਆਪਣੀ ਸਰਕਾਰੀ ਸਿਕਿਉਰਿਟੀ ਛੱਡ ਦਿਓ ਜੀ, ਪੱਤਰਕਾਰਾਂ ਦੀ ਸਿਕਿਉਰਿਟੀ ਤੁਹਾਨੂੰ ਮਿਲੂਗੀ, ਤੁਸੀਂ ਉੱਥੇ ਆ ਕੇ ਦੇਖੋ ਲਾਈਵ।
ਕੁੱਲ ਮਿਲਾ ਕੇ ਤਾਂ ਜੀ ਬੰਦੇ ਰਲੇ ਹੋਏ ਆ ਵਿੱਚ, ਬਸ ਹੁਣ ਸਿਰੇ ਦੀ ਗੱਲ।
2013 ਦਾ ਇੱਥੇ
ਹੁਣ ਸਰ ਅੱਜ ਹੀ ਦੇਖ ਲਓ, ਅੱਜ ਤੁਸੀਂ ਆਉਣਾ ਸੀ ਸਰ, ਅੱਜ ਵੀ ਨਹੀਂ ਮੈਡੀਸਨ ਮਿਲੀ ਉਹਨਾਂ ਨੂੰ, ਠੀਕ ਹੈ ਨਾ? ਅੱਜ ਇਹ ਪਹਿਲੀ ਵਾਰ ਦੇਖਿਆ ਸਰ, ਇੱਕ ਮਿੰਟ, ਪਹਿਲੀ ਵਾਰ ਦੇਖਿਆ ਵੀ ਬੇਰੁਜ਼ਗਾਰਾਂ ਨੂੰ ਜਾਂ ਹੋਰਾਂ ਨੂੰ ਤਾਂ ਪੁਲਿਸ ਕਰਦੀ ਆ ਵੀ ਮੰਤਰੀ ਸਾਹਿਬ ਨੇ ਲੰਘਣਾ ਹਨ, ਅੱਜ ਨਸ਼ੇੜੀਆਂ ਨੂੰ ਵੀ ਡੱਕਿਆ ਗਿਆ। ਮੇਰੇ ਹਿਸਾਬ ਨਾਲ ਉਹਨਾਂ ਨੂੰ ਗੋਲੀਆਂ ਦਿੰਦੇ, ਤੁਸੀਂ ਉਹਨਾਂ ਦਾ ਹਾਲ ਚਾਲ ਪੁੱਛਦੇ, ਤੁਸੀਂ ਉਹਨਾਂ ਦਾ ਸਰ ਹੌਸਲਾ ਅਫਜ਼ਾਈ ਕਰਦੇ, ਹੋ ਸਕਦਾ ਉਹਨਾਂ ਚੋਂ ਕੋਈ ਪੰਜ ਚਾਰ ਨਸ਼ਾ ਛੱਡ ਦਿੰਦੇ। ਫਿਰ ਆਪਾਂ ਨੂੰ 3 ਸਾਲ ਸਰ ਤੁਹਾਡੀ ਸਰਕਾਰ ਹੋ ਗਈ, ਆਪਾਂ ਕਿੰਨਾ ਉਹਨਾਂ ਨੂੰ ਮੈਡੀਕਲ ਦੀਆਂ ਇਹ ਗੋਲੀਆਂ ਦੇ ਰਹੇ ਹਾਂ ਨਸ਼ਾ ਛਡਾਊ ਦਾ। ਕੋਈ ਇੱਕ ਬੰਦਾ ਹੈ ਸਰ ਜਿਹਨੇ ਨਸ਼ਾ ਛੱਡਿਆ ਹੋਵੇ, ਜਿਹਦੀ ਅਸੀਂ ਬਾਈਟ ਕਰਕੇ ਉਹਨੂੰ ਪੂਰਾ ਫੁੱਲ ਪੇਜ ਛਾਪੀਏ ਵੀ ਇਹ ਮਾਨ ਸਰਕਾਰ ਦੀ ਰਹਿਨੁਮਾਈ ਹੇਠ ਆਹ ਬੰਦੇ ਨੇ ਮੈਡੀਕਲ ਨਸ਼ਾ ਛੱਡਿਆ?
ਤੁਹਾਨੂੰ ਵੀਡੀਓ ਬਣਾ ਕੇ ਭੇਜ ਦਿਆਂਗੇ ਜੀ।
ਤੁਹਾਡੀ ਆ ਗਈ ਗੱਲ ਹੁਣ?
ਹਾਂਜੀ, ਆ ਗਈ ਸਰ।
ਤੁਸੀਂ ਨਾ ਤੁਹਾਡਾ ਹੈਲਪਲਾਈਨ ਨੰਬਰ ਹੈਗਾ ਜੀ?
ਕੰਟਰੋਲ ਰੂਮ ਦਾ ਨੰਬਰ ਇਹਨਾਂ ਕੋਲ, ਮੇਰਾ ਨੰਬਰ ਵੀ ਸਭ ਕੋਲ ਹੈ ਸਰ।
ਤੁਹਾਡੇ ਕੋਲ ਹੈਲਪਲਾਈਨ ਨੰਬਰ ਤੁਹਾਨੂੰ ਦੇ ਦਿੰਦੇ ਹਾਂ। ਤੁਸੀਂ ਨਾ ਇਨਫੋਰਮੇਸ਼ਨ ਦਿਓ। ਦੇਖੋ, ਇਹ ਜਿਹੜੀ ਮਤਲਬ ਕਿ ਹਿਊਮਨ ਟ੍ਰੈਜਡੀ ਹੈ ਜੋ ਆਪਣੇ ਨਾਲ ਹੋ ਰਿਹਾ ਹੈ। ਮੈਂ ਤੁਹਾਨੂੰ ਕਹਿ ਰਿਹਾ, ਸਾਰੇ ਪੰਜਾਬ ਦੇ ਵਿੱਚ ਮੈਂ ਉਹ ਹਾਲ ਨਹੀਂ ਦੇਖਿਆ ਜੋ ਮੈਂ ਬਰਨਾਲੇ 'ਚ ਦੇਖਿਆ। ਮੈਨੂੰ ਆਪ ਹੈਰਾਨੀ ਹੈ। ਇਹਦੇ ਆਪਾਂ ਹੋਰ ਵੀ ਸਟੱਡੀ ਕਰਾਂਗੇ ਇਹਦਾ ਅਸੀਂ। ਇਹਦੇ 'ਚ ਅਸੀਂ ਇੱਕ ਐਜੂਕੇਸ਼ਨਲ ਕੈਂਪੇਨ ਵੀ ਸਕੂਲ ਟੀਚਰਸ ਨਾਲ ਮਿਲ ਕੇ ਵੀ ਸ਼ੁਰੂ ਕਰ ਰਹੇ ਹਾਂ। ਤੁਹਾਡੇ ਡਿਪਟੀ ਕਮਿਸ਼ਨਰ ਬਹੁਤ ਯੰਗ ਹੈ, ਨਵੇਂ ਦੋ ਅਫਸਰ ਆਏ ਆ। ਸੋ ਤੁਸੀਂ ਉਹਨੂੰ ਇੱਕ ਮਹੀਨਾ ਦਿਓ ਜੀ, ਉਹਦੇ ਵਿੱਚ we will turn it around. ਤੁਸੀਂ ਜਿਹੜੀ ਆਪਣੀ ਮੈਨੂੰ ਨਾ ਇਨਪੁਟ ਵਾਇਰਲ ਕਰਨ ਦੀ ਬਜਾਏ ਤੁਸੀਂ ਸਾਨੂੰ ਭੇਜੋ, ਅਸੀਂ ਉਹਦੇ ਤੇ ਐਕਸ਼ਨ ਕਰਾਂਗੇ। ਆ ਜਿਹੜੀ ਤੁਸੀਂ ਇਨਫੋਰਮੇਸ਼ਨ ਦੇ ਰਹੇ ਹੋ, it can be vital. ਮੈਂ ਕੀਤਾ, ਕਈ ਜਗ੍ਹਾ ਤੇ ਕੀਤਾ, ਮੈਂ ਬਹੁਤ ਜਗ੍ਹਾ ਤੇ ਕੀਤਾ ਜਿੱਥੇ ਮੈਨੂੰ
ਸਿਵਲ ਹਸਪੀਟਲ ਦੇ ਗੇਟ ਤੇ ਜਿਹੜੀ ਮੈਡੀਸਨ ਵਿਕਦੀ ਹੈ ਜਦ ਉਹ ਤਾਂ ਹਟਾਓ ਜੀ।
ਹਾਂਜੀ।
ਸਿਵਲ ਹਸਪੀਟਲ ਦੇ ਗੇਟ ਤੇ ਜਿਹੜੀ ਟੈਬਲੇਟ
ਅੰਦਰੋਂ ਜਿਹੜੇ ਕੁੱਤੇ ਹੁੰਦੇ ਆ ਜੀ।
ਸਰ, ਸਿਹਤ ਵਿਭਾਗ ਵੱਲੋਂ ਵੀ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਗਿਆ ਵੀ ਇੱਥੇ ਚੌਂਕੀ ਸਥਾਪਿਤ ਕੀਤੀ ਜਾਵੇ।
ਸਰ, ਇੱਕ ਮੰਗ ਉੱਠਦੀ ਆਉਂਦੀ ਹੈ ਪੰਜਾਬ ਦੇ ਵਿੱਚ ਲੰਬੇ ਸਮੇਂ ਤੋਂ ਕਿ ਜਿਹੜੇ ਨਸ਼ੇੜੀ ਨੇ ਉਹਨਾਂ ਨੂੰ ਨਸ਼ਾ ਛਡਾਉਣ ਲਈ ਅਫੀਮ ਜਾਂ ਭੁੱਕੀ ਦੀ ਦਿੱਕਤ, ਇਸ ਤਰ੍ਹਾਂ ਦਾ ਕੋਈ ਪੰਜਾਬ ਸਰਕਾਰ ਜਾਂ ਸਿਹਤ ਡਿਪਾਰਟਮੈਂਟ।
ਦੇਖੋ ਮੇਰੀ ਗੱਲ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਔਨ ਕੈਮਰਾ ਕਹਿ ਰਿਹਾ ਜੀ, ਤੁਸੀਂ ਮੈਨੂੰ ਐਕਸ਼ਨੇਬਲ ਇਨਫੋਰਮੇਸ਼ਨ ਦਿਓ।
ਸਰ, ਜਿਸ ਤਰ੍ਹਾਂ
ਤੁਹਾਡੇ ਕੋਲ ਹਿਡਨ ਕੈਮਰਾ ਵੀ ਹੁੰਦੇ ਆ ਤੇ ਸਰਕਾਰੀ ਹਸਪਤਾਲ ਦੇ ਅੰਦਰ ਜਾਂ ਉਹਦੇ ਗੇਟ ਦੇ ਉੱਤੇ ਗੋਲੀਆਂ ਵਿਕਦੀਆਂ ਨਸ਼ਿਆਂ ਦੀ, ਠੀਕ ਹੈ ਜੀ? ਸਿਵਲ ਸਰਜਨ ਸਾਹਿਬ।
ਪਰਚਾ ਹੋਇਆ ਜੀ, ਚਾਰ ਬੰਦਿਆਂ ਦੇ ਪਰਚਾ ਹੋਇਆ ਜੀ।
ਬਹੁਤ ਸਟ੍ਰਿਕਟ ਐਕਸ਼ਨ ਹੋਏਗਾ ਜੀ। ਠੀਕ ਹੈ ਜੀ। ਗੋਲੀਆਂ ਅੰਦਰੋਂ ਦੇਣੀਆਂ, ਫ੍ਰੀ ਦੇਣੀਆਂ, ਸਾਈਕੈਟ੍ਰਿਸਟ ਨੂੰ ਕਹਿ ਦਿਓ ਆਪਣੇ ਨੂੰ ਕਾਉਂਸਲਿੰਗ ਕਰਨੀ ਹੈ, ਕਲਾਸਾਂ ਲੈਣੀਆਂ ਉਹਨਾਂ ਦੀਆਂ, ਲੋਕਾਂ ਨੂੰ ਮੋਟੀਵੇਟ ਕਰਨਾ ਹੈ ਔਰ ਮੈਂ ਆਊਟਪੁੱਟ ਦੇਖਣੀ ਹੈ। ਤੁਹਾਡਾ ਜਿੰਨਾ ਅੱਜ ਨੰਬਰ ਹੈ, ਘਟਣੇ ਚਾਹੀਦੇ ਆ ਜੀ ਜਿਹੜੇ ਗੋਲੀਆਂ ਲੈਣ ਵਾਲੇ।
ਮੰਤਰੀ ਸਾਹਿਬ,
ਕੋਈ ਇੱਥੇ ਮੋਟੀਵੇਸ਼ਨ ਨਹੀਂ ਹੁੰਦੀ, ਕੋਈ ਕਲਾਸ ਨਹੀਂ।
ਮੰਤਰੀ ਸਾਹਿਬ, ਇੱਕ ਬੇਨਤੀ ਹੋਰ ਹੈ ਜੀ। ਉਹ ਆ ਤੁਸੀਂ ਹੁਣ ਮੋਬਾਈਲ ਜਿਸ ਤਰ੍ਹਾਂ ਕੀਤਾ ਵੀ ਡਿਸਪੈਂਸਰੀਆਂ ਜਾਣਗੀਆਂ, ਪਿੰਡਾਂ ਜਾਣਗੀਆਂ, ਮੁਹੱਲਾ ਕਲੀਨਿਕਾਂ ਦੀ ਗੱਲ ਕਰਦੇ ਹੋ, ਤੇ ਇੱਥੇ ਜਿਹੜਾ ਸਿਵਲ ਹਸਪਤਾਲ ਦੇ ਵਿੱਚ ਨੋ ਡਾਊਟ ਡਾਕਟਰ ਬਹੁਤ ਵਧੀਆ ਨੇ, ਬਹੁਤ ਵਧੀਆ ਇਲਾਜ ਹੈ, ਪਰ ਜਿਹੜੀ ਪਰੇਸ਼ਾਨੀ ਸਭ ਤੋਂ ਜ਼ਿਆਦਾ ਉਹ ਆ ਵੀ ਆਹ 8 ਨੰਬਰ ਤੇ ਚਲਾ ਜਾ, 7 ਨੰਬਰ ਤੇ ਚਲਾ ਜਾ, ਇੱਕ ਪਾਸੇ ਦਾ ਸਿੰਗਲ ਵਿੰਡੋ ਅਸੀਂ ਚਲਾ ਰਹੇ ਹਾਂ ਤੇ ਇੱਥੇ ਬੰਦਾ ਗੇੜੇ ਮਾਰਦਾ ਥੱਕ ਜਾਂਦਾ ਗਾ। ਅੱਧੇ ਅੱਧੇ ਉਧਰ ਨੇ। ਇਹਨੂੰ ਕਿਉਂ ਨਹੀਂ ਇੱਕ ਜਗ੍ਹਾ, ਇੱਕ ਮੇਰੀ ਬੇਨਤੀ ਹੈ ਵੀ ਇੱਕ ਜਗ੍ਹਾ ਕਿਉਂ ਨਹੀਂ ਕਰ ਦਿੱਤਾ ਜਾਂਦਾ? ਜਿਵੇਂ ਸੁਵਿਧਾ ਕੇਂਦਰ ਆ, ਉਹ ਬੰਦੇ ਦੀ ਫਾਈਲ ਉੱਥੇ ਹੀ ਤਿਆਰ ਹੋ ਜੇ, ਉਹਨੂੰ ਚੱਕਦਾ ਵਿਚਾਰਾ 8 ਨੰਬਰ 'ਤੇ ਤੂੰ ਜਾ ਕੇ ਬੀਪੀ ਚੈੱਕ ਕਰਾ ਲਿਆ, 4 ਨੰਬਰ ਤੇ ਜਾ ਕੇ ਆਹ ਦਿਖਾ ਲਿਆ, ਐਂ ਤੋਰੀ ਫਿਰਦੇ ਆ। ਮਤਲਬ ਉਹ ਜਿਹੜੀ ਬੌਦਰੇਸ਼ਨ ਆ, ਉਹ ਕਿਵੇਂ ਘੱਟ ਸਕਦੀ ਹੈ ਜੀ?
ਹੁਣ ਸੁਣ ਲਓ।
ਅੱਧਾ ਦਿਨ ਆਈ ਨਿਕਲ
ਸੁਣ ਲਓ।
ਹਾਂਜੀ।
ਸਿਵਲ ਸਾਹਿਬ। ਜੀ ਸਰ। ਜਿੰਨੇ ਤੁਹਾਡੇ ਕੋਲ ਨਰਸਿੰਗ ਸਟੂਡੈਂਟਸ ਆਉਂਦੇ ਇੱਥੇ, ਉਹਨਾਂ ਦਾ ਜਿੱਥੇ ਓਪੀਡੀ ਦੀ ਰਿਸੈਪਸ਼ਨ, ਉੱਥੇ ਕਾਊਂਟਰ ਬਣਾ ਦਿਓ, ਠੀਕ ਹੈ ਜੀ? ਜਿਹੜਾ ਬੰਦਾ ਆਂਦਾ, ਉਹਦੀ ਉੱਥੇ ਰਜਿਸਟ੍ਰੇਸ਼ਨ ਜਿੱਥੇ ਹੁੰਦੀ ਹੈ ਉੱਥੇ ਬਣਾ ਦਿਓ ਤੇ ਉਹਦੇ ਵਿੱਚ ਉਹਦਾ ਬੀਪੀ ਚੈੱਕ ਕਰਨਾ ਉੱਥੇ, ਠੀਕ ਹੈ ਜੀ? ਉਹਦੀ ਸਾਰੀ ਹਿਸਟਰੀ ਲਿਖਣਗੇ। ਜਿਹੜੇ ਨਰਸਿੰਗ ਸਟੂਡੈਂਟਸ ਆ, ਜਿੱਥੇ ਜਾਣਾ ਉਹ ਛੱਡ ਕੇ ਆਉਣਗੇ ਉੱਥੇ। ਤੇ ਜਿਹੜੇ ਟੈਸਟ ਹੋਣੇ ਆ, ਉਹ ਸਾਰੇ ਇੱਕੋ ਜਗ੍ਹਾ ਤੇ ਹੋਣਗੇ। ਸਾਰੇ ਟੈਸਟ ਸੈਂਪਲ ਉੱਥੋਂ ਲੈਣਗੇ ਸਾਰੇ ਆ ਕੇ। ਆਪਣਾ ਤੁਹਾਡੇ ਹੈ ਨੀ ਲਾਇਬ੍ਰੇਰੀ ਜਿਹੜੀ ਆਪਣੀ, ਅਸੀਂ ਲਾਇਬ੍ਰੇਰੀ ਬਣਾ ਰਹੇ ਹਾਂ ਜੀ, ਜਿਹੜੀ, ਸੌਰੀ, ਆਪਣੀਆਂ ਲੈਬੋਰਟਰੀਆਂ ਜਿਹੜੀਆਂ।
ਇੱਕ ਜਗ੍ਹਾ ਹੀ ਫਾਈਲ ਤਿਆਰ ਹੋ ਜੇ ਜੀ, ਮਰੀਜ਼ ਦੀ ਫਾਈਲ ਇੱਕ ਜਗ੍ਹਾ ਬਣ ਜੇ, ਉਹਨੂੰ ਭੱਜਣ ਦਾ ਲੋੜ ਹੀ ਨਾ ਪਵੇ।
ਇੱਕੋ ਜਗ੍ਹਾ ਕਰ ਦਿਓ ਜੀ ਉਹਨਾਂ ਦਾ।
ਸਰ, ਜੋ ਜੇ
ਦੇਖੋ, ਇੱਕ ਮਿੰਟ ਮੇਰੀ ਗੱਲ ਸੁਣੋ।
ਅੱਧਾ ਹਸਪਤਾਲ ਸਾਡਾ ਸੜਕ ਦੇ ਇੱਧਰ, ਅੱਧਾ ਉੱਧਰ।
ਸੰਧੂ ਸਾਹਿਬ।
ਇੱਕ ਬੰਦੇ ਨੇ ਮੈਡੀਕਲ ਵੀ ਕਰਾਉਣਾ ਜੀ।
ਜੀ ਜੀ।
ਉਹਨੇ ਹੱਡੀ ਵਾਲਿਆਂ ਨੂੰ ਵੀ ਦਿਖਾਉਣਾ, ਉਹਨੇ ਤਿੰਨ ਡਾਕਟਰਾਂ ਨੂੰ ਦਿਖਾਉਣਾ, ਉਹ ਤਾਂ ਤਿੰਨ ਡਾਕਟਰਾਂ ਕੋਲੇ ਜਾਣਾ।
ਨਹੀਂ, ਡਾਕਟਰਾਂ ਕੋਲੇ ਤਾਂ ਜਾਵੇ ਨਾ ਜੀ।
ਜਾਣਾ ਪਊਗਾ, ਇਹੀ ਹੋਊਗਾ ਜੀ।
ਜਿਹੜੀ ਕਾਗਜ਼ੀ ਕਾਰਵਾਈ ਉਹ ਤਾਂ ਇੱਕ ਜਗ੍ਹਾ ਹੋ ਜੇ ਨਾ ਜੀ।
ਟੈਸਟ, ਕਾਗਜ਼ੀ ਕਾਰਵਾਈ ਇੱਕ ਜਗ੍ਹਾ ਹੋਏਗੀ। ਟੈਸਟ ਇੱਕ ਜਗ੍ਹਾ ਹੋਣਗੇ।
ਜੀ ਜੀ।
ਜਿਹੜਾ ਓਪੀਡੀ ਦੇ ਵਿੱਚ ਜਿਹੜਾ ਉਹ ਦੋ ਤਿੰਨ ਓਪੀਡੀ ਜਾਣਾ ਪੈ ਸਕਦਾ।
ਉਹ ਤਾਂ ਕੋਈ ਉਹ ਤਾਂ ਜਾਊ।
ਭਦੌੜ ਦੇ ਸਰਕਾਰੀ ਹਸਪਤਾਲ ਵਿੱਚ ਡਿਜੀਟਲ ਐਕਸਰੇ ਮਸ਼ੀਨ ਖਰਾਬ ਪਈ ਹੈ।
ਉਹਦੇ ਚ ਕੀ ਆ, ਕੱਲੀ ਓਨਲੀ ਜੈਨਰਿਕ ਦਵਾਈਆਂ ਨੇ ਇੱਥੇ ਲਿਖ, ਜਿਹੜੀਆਂ ਡਾਕਟਰ ਸਾਰੀਆਂ ਬਾਹਰੋਂ ਲਿਖਦੇ ਨੇ ਜਿਹੜੀ ਹੈਗੀ ਹੈ। ਪਰ ਜ਼ਿਆਦਾਤਰ ਉੱਥੇ ਜਿਹੜੀ ਟੀਪੀਐਮ ਸੀਪੀਐਮ ਨਾਰਮਲ ਗੋਲੀਆਂ ਦਿੱਤੀਆਂ ਜਾਂਦੀਆਂ ਨੇ।
ਦੇਖੋ, ਇਹ ਗੱਲ ਤੁਹਾਡੀ ਸਹੀ ਨਹੀਂ ਹੈ। ਅਸੀਂ ਐਂਟੀਬਾਇਓਟਿਕ
ਸਰ, ਅਸੀਂ ਖੁਦ, ਮੈਂ ਖੁਦ ਕਿੰਨੇ ਵਾਰ ਕੀਤਾ ਸਰ ਅਸੀਂ ਉਹਨਾਂ ਨੂੰ।
ਤੁਸੀਂ ਹੁਣ ਕਰੋ, ਮੈਨੂੰ ਫੋਨ ਹੀ ਕਰਨਾ, ਉਹ ਨਹੀਂ ਕਰਨਾ।
ਸਰ, ਭਦੌੜ ਹਸਪਤਾਲ ਹੈ ਜੀ, ਭਦੌੜ ਦੇ ਵਿੱਚ ਡਿਜੀਟਲ ਜਿਹੜੀ ਮਸ਼ੀਨ ਹੈ ਐਕਸਰੇ ਵਾਲੀ ਖਰਾਬ ਪਈ ਹੈ ਜੀ, ਬਾਹਰੋਂ ਉਹਨਾਂ ਨੂੰ ਮਹਿੰਗੇ ਤੇ ਉੱਥੇ ਕਰਾਉਣਾ
ਮਸ਼ੀਨ ਵੀ ਖਰਾਬ ਪਈ ਹੈ।
ਦੇਖੋ, ਅਸੀਂ ਪੂਰੇ ਜਿਹੜਾ ਜੇ ਆਪਰੇਸ਼ਨ ਬਾਹਰੋਂ ਕਰਾਉਣਾ ਪੈਂਦਾ ਤਾਂ ਉਹਦੇ ਪੈਸੇ ਸਰਕਾਰ ਨੇ ਦੇਣੇ ਆ ਜੀ। ਉੱਥੋਂ ਪਰਚੀ ਲੈ ਜਾਓ ਆਪਣੀ, ਫ੍ਰੀ ਕਰਾ ਲਓ।
ਸਰ, ਇੱਕ ਪ੍ਰਾਈਵੇਟ ਕਰਾਉਣਾ ਪੈਂਦਾ।
ਖਜ਼ਾਨੇ ਕੋਲੇ ਚਲੇ ਜਾਓ, ਅਲਟਰਾਸਾਊਂਡ ਉੱਥੇ ਤੋਂ 700 ਲੈਂਦਾ ਤੇ ਡਾਕਟਰ ਦਾ ਇਹ ਵੀ ਸਰ ਬੰਦ ਹੋਣਾ।
ਪ੍ਰਾਈਵੇਟ ਕਰਾਉਣਾ ਪੈਂਦਾ
ਕਰਪਸ਼ਨ ਪੰਜਾਬ ਸਰਕਾਰ
ਤੁਹਾਡੇ ਪੈਨਲ ਹੋ ਗਏ ਹੋਏ ਆ ਨਾ ਸੈਂਟਰ ਸਾਰੇ
ਆਹ ਦੇਖੋ ਸਰ, ਆਹ ਸਬੂਤ ਹੈ ਜੀ, ਆਹ ਗੇਟ ਤੇ ਖੜਾ ਜੀ।
ਜਿਹੜਾ ਦੇਖੋ, ਹਾਂਜੀ।
ਆਹ ਸਿਵਲ ਹਸਪੀਟਲ ਦੇ ਗੇਟ।
ਜੀ ਜੀ।
ਜਿਹੜੇ ਨਸ਼ੀਲੀ ਵੇਚਦੇ ਉੱਥੇ ਗੋਲੀ।
ਸਰ, ਇਹ ਤਾਂ ਹੁਣ ਵੀ ਚੱਲਦੇ, ਹੁਣ ਵੀ ਚੱਲਦੇ, ਹੁਣ ਵੀ ਮਿਲ ਜਾਣਗੇ ਜੀ।
ਆਹ ਦੇਖ ਲਓ।
ਅੱਧੇ ਘੰਟੇ ਬਾਅਦ ਚਲੇ ਜਾਇਓ, ਇਕੱਲੇ ਚਲੇ ਜਾਇਓ।
ਸਾਰੇ ਉੱਥੇ ਕਿ ਚੌਂਕੀ ਸਥਾਪਿਤ ਹੋ ਜੇ, ਹੱਲ ਪੈ
ਸਰ, ਅੱਜ ਉਹਨਾਂ ਦਾ ਸੀਜ਼ਨ ਹੈ ਜਿਹੜੀ 400 ਸੀ, 800 ਦਾ ਪੱਤਾ ਮਿਲਿਆ ਅੱਜ ਜੋ ਕਿ ਅੰਦਰ ਮਿਲਿਆ।
ਮੰਤਰੀ ਜੀ ਦੇ ਆਉਣ ਨਾਲ ਮਹਿੰਗਾ ਹੋ ਗਿਆ ਜੀ।
ਨਹੀਂ ਨਹੀਂ, ਮੈਂ ਇੱਕ ਰੁਕ ਜਾਓ ਇੱਕ ਸੈਕਿੰਡ।
ਚਲੋ ਚਲੋ।
ਆਉਂਦਾ ਰਿਪੋਰਟ।
ਆ ਤੁਹਾਨੂੰ ਮੈਂ ਦਿਖਾਣਾ ਜਿਹੜੀ ਗੱਲ ਤੁਸੀਂ ਕਹਿੰਦੇ ਆ, ਮੈਨੂੰ ਪਤਾ ਹੈ ਇਹ।
ਵੀ ਸਹਿਯੋਗ ਕਰੋ, ਹੁਣ ਸਰਕਾਰ ਕੋਲ ਕਰਨਾ ਚਾਹੀਦਾ।
ਮੀਡੀਆ ਸਾਰਾ ਹੀ ਚਾਹੁੰਦਾ ਹੈ।
ਸਰ, ਮੀਡੀਆ ਤਾਂ ਪਰਸਨਲ ਇੰਟਰਸਟ ਲੈ ਰਿਹਾ।
ਮੰਨ ਲਓ ਜੇ ਮੀਡੀਆ ਤੇ ਹਮਲਾ ਹੋ ਜਾਵੇ, ਮੀਡੀਆ ਕੀ ਕਰੂਗਾ?
ਐਮਐਲਏ ਸਾਹਿਬ, ਮੀਡੀਆ ਤਾਂ ਪਰਸਨਲ ਇੰਟਰਸਟ ਲੈ ਕੇ ਮੁੱਦਾ ਚੱਕ ਰਿਹਾ ਹੈ। ਅਸੀਂ ਤਾਂ ਪਰਸਨਲ ਇੰਟਰਸਟ ਲੈ ਰਹੇ ਹਾਂ ਇਸ ਮੁੱਦੇ ਤੇ।
ਹੁਣ ਸੁਣ ਲਓ, ਸੁਣ ਲਓ।
ਕੱਲ ਮੈਂ ਯੂਨੀਵਰਸਿਟੀ ਚ ਅਫੀਸ਼ੀਅਲ ਫੰਕਸ਼ਨ ਤੇ ਗਿਆ ਸੀ, ਜੋ ਤੁਸੀਂ ਕਿਹਾ, ਠੀਕ ਹੈ? ਆਹ ਚਿੱਠੀ ਹੈ ਇਹ ਵਾਈਸ ਚਾਂਸਲਰ ਮੇਰੇ ਵੱਲੋਂ।
ਪਿੱਛੇ ਕਰ ਲਓ ਯਾਰ।
ਓਕੇ।
ਮੈਂ ਕੱਲ ਗਿਆ ਸੀ ਯੂਨੀਵਰਸਿਟੀ ਦੇ ਵਿੱਚ, ਜਿੱਦਾਂ ਤੁਸੀਂ ਕਹਿੰਦੇ ਹੋ ਸਾਰਾ ਕੁਝ ਐਂ ਚਪਕ ਤਪਕ ਤਪ ਜਦੋਂ ਮੰਤਰੀ ਨੇ ਆਣਾ।
ਸੈਂਡ ਕਰਵਾ ਲਿਆ।
ਓਕੇ।
ਅੱਜ ਸਵੇਰੇ ਫਿਰ ਮੈਂ ਚਲਾ ਗਿਆ।
ਠੀਕ ਹੈ।
ਓਪੀਡੀ 'ਚ ਗਿਆ, ਡਾਕਟਰ ਨਹੀਂ ਸੀਗੇ, ਭਾਜੜ ਪੈ ਗਈ ਸਭ ਨੂੰ, ਦੂਜਾ ਸਟਾਫ ਨਹੀਂ ਸੀਗਾ। ਮੈਂ ਚਿੱਠੀ ਕੱਢ ਮੈਡੀਕਲ ਸਟੂਡੈਂਟ ਦੀ ਐਕਸਪਲੇਨੇਸ਼ਨ ਮੰਗ ਲਈ, ਉਹਦੇ ਤੇ ਐਕਸ਼ਨ ਹੋ ਗਿਆ। ਜੋ ਤੁਸੀਂ ਕਹਿੰਦੇ ਆ ਮੈਂ ਕਰ ਰਿਹਾ ਹੁਣ ਇਹ।
ਕਿਹੜੇ ਸ਼ਹਿਰ ਦੀ ਗੱਲ ਹੈ ਜੀ? ਬਠਿੰਡਾ?
ਇਹ ਵਾਲੀ ਇਹ ਮੈਂ
ਹਾਂਜੀ।
ਪੰਜਾਬੀ ਯੂਨੀਵਰਸਿਟੀ ਦੀ ਗੱਲ ਕਰਦੇ
ਸਰ, ਗੱਲ ਕਰੀਏ
ਸਰ, ਤੁਸੀਂ ਅੱਜ ਨਸ਼ਿਆਂ ਨੂੰ ਲੈ ਕੇ ਪਹੁੰਚੇ ਹੋ ਜੀ ਇੱਥੇ ਬਰਨਾਲੇ ਜੀ।
ਮੈਂ ਸਰਪ੍ਰਾਈਜ਼ ਚੈੱਕ ਕਰਦਾ, ਮੈਂ ਤੁਹਾਡੇ ਸਾਹਮਣੇ ਹੁਣ ਬੰਦੇ ਨੂੰ ਕਹਿ ਕੇ ਹਟਿਆ ਵੀ ਇਸ ਤੋਂ ਬਾਅਦ ਸਰਪ੍ਰਾਈਜ਼ ਚੈੱਕ ਹੋਣੇ ਆ।
ਸਰ, ਜਿਸ ਤਰ੍ਹਾਂ ਬਰਨਾਲੇ ਨਰਸਰੀ ਸੈਂਟਰ, ਇੱਕ ਨਰਸਰੀ ਸੈਂਟਰ ਸਰ ਬੰਦ ਪਿਆ, ਬਹੁਤ ਦੇਰ ਦਾ ਚਿੱਟਾ ਹਾਥੀ ਬਣਿਆ ਹੋਇਆ। ਇੱਥੇ ਜਿਹੜੇ ਹੈਗੇ ਪ੍ਰਾਈਵੇਟ ਹਸਪੀਟਲਾਂ ਨੂੰ ਬੈਨੀਫਿਟ ਦੇਣ ਲਈ ਰਾਤੀ ਜਿਹੜਾ ਹੈਗਾ ਬੱਚਿਆਂ ਨੂੰ ਰੈਫਰ ਕੀਤਾ ਜਾਂਦਾ ਤੇ ਲੱਖਾਂ ਰੁਪਏ ਦੀ ਜਿਹੜੀ ਹੈਗੀ ਹੈ ਉਹ ਬੱਚਿਆਂ ਦੇ, ਮਤਲਬ ਜਿਹੜੇ ਜਿਹੜੇ ਘਰੇ ਰੋਟੀ ਵੀ ਨਹੀਂ ਪੱਕਦੀ ਹੁੰਦੀ, ਉਹ ਕਰਜ਼ੇ ਫੜ ਕੇ ਸਰ, ਕਰਜ਼ੇ ਫੜ ਫੜ ਕੇ ਸਰ ਉਹ ਬਿੱਲ ਭਰ ਰਹੇ ਆ।
ਪੀਡੀਆਟ੍ਰੀਸ਼ੀਅਨ ਆਪਣੇ ਕੋਲ ਕਿੰਨੇ?
ਦੋ ਨੇ ਸਰ, ਦੋ ਨੇ।
ਤੇ ਨਰਸਰੀ ਕਿਉਂ ਬੰਦ ਹੈ?
ਉਹ ਲਾਇਬ੍ਰੇਰੀ ਲਾਇਬ੍ਰੇਰੀ।
ਨਰਸਰੀ ਨਰਸਿੰਗ ਸਿਸਟਰਸ ਹੁੰਦੀਆਂ ਜਿਹੜੀਆਂ ਐਸਐਮਸੀ ਟ੍ਰੇਨਡ ਹੁੰਦੀਆਂ ਐਸਐਮਸੀ ਚ, ਉਹ ਨਹੀਂ।
ਕੋਈ ਗੱਲ ਨਹੀਂ, ਡਾਕਟਰ ਤਾਂ ਟ੍ਰੇਨਡ ਹੈ।
ਹਾਂਜੀ।
ਉਹਨਾਂ ਕੋਲ ਟ੍ਰੇਨ ਕਰ ਲਓ ਉਹਨਾਂ ਨੂੰ, ਪ੍ਰਾਈਵੇਟ ਚ ਆਪੇ ਕਰਦੇ ਰੱਖ ਕੇ।
ਸਰ, ਜ਼ਿਆਦਾ ਡਾਕਟਰ ਸ਼ਹਿਰ ਦੇ ਰਿਜ਼ਾਈਨ ਤਾਂ ਦੇ ਰਹੇ ਹਸਪੀਟਲ ਦੇ।
ਤੁਹਾਡਾ ਚਲਾਓ ਉਹਨੂੰ।
ਇੱਕ ਮਿੰਟ, ਇੱਕ ਮਿੰਟ।
ਜ਼ਰੂਰੀ ਹੈ।
ਮਨਿੰਦਰ, ਮਨਿੰਦਰ।
ਇੱਕ
ਸਰ, ਤੁਸੀਂ ਅੱਜ ਨਸ਼ਿਆਂ ਨੂੰ ਲੈ ਕੇ ਪਹੁੰਚੇ ਹੋ ਬਰਨਾਲੇ ਜੀ, ਜ਼ਿਲ੍ਹਾ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੀ ਕੋਈ ਮਤਲਬ ਕਿ ਬਲਡੋਜ਼ਰ ਵਾਲੀ ਕਾਰਵਾਈ ਚੱਲ ਰਹੀ ਹੈ ਬਰਨਾਲੇ ਦੇ ਵਿੱਚ ਵੀ ਕੋਈ ਕੀਤਾ ਗਿਆ ਤੁਹਾਡੇ ਵੱਲੋਂ ਕੋਈ?
ਦੇਖੋ, ਉਹਦੇ ਚ ਨਾ ਜੀ ਉਹ ਇਹਨਾਂ ਦਾ ਡੋਮੇਨ ਹੈ, ਉਹਦੇ ਵਾਸਤੇ ਪਹਿਲਾਂ ਸਾਰੀ ਕਾਰਵਾਈ ਕਰਨੀ ਹੁੰਦੀ ਹੈ ਜੀ। ਦੇਖਣਾ ਵੀ ਬੰਦੇ ਦੀ ਜਗ੍ਹਾ ਇਲੀਗਲ ਹੈ, ਉਹਦੇ ਤੇ ਮਤਲਬ ਉਹਦੇ ਕੋਲੋਂ ਜਾਂ ਰਿਕਵਰੀ ਹੋਏਗੀ ਜਾਂ ਐਨਡੀਪੀਐਸ ਦਾ ਉਹਦਾ ਕੋਈ ਟਰੈਕ ਰਿਕਾਰਡ ਹੋਏਗਾ। ਉਹ ਮਤਲਬ ਆਫਟਰ ਲੋ ਕੋਰਟ ਚ ਵੀ ਜਾਂਦੇ ਆ ਨਾ, ਉਹ ਇਹਨਾਂ ਦਾ ਫੀਲਡ ਆ, ਮੇਰਾ ਫੀਲਡ ਨਹੀਂ ਹੈ।
ਕਰਪਸ਼ਨ ਸਰਕਾਰ ਦੀ ਟੌਪ ਹੈ।
ਸਰ, ਹੁਣ ਤੱਕ ਵੀਰੇ, ਇੱਕ
As per law will take its course.
Corruption ਸਰਕਾਰ ਦੀ ਟੌਪ ਦਾ ਸਬਜੈਕਟ ਹੈ। ਇੱਥੋਂ ਦੇ ਇੱਕ ਸਿਵਲ ਸਰਜਨ ਦੇ ਖਿਲਾਫ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ, ਸਰਕਾਰ ਨੇ ਉਹਦੀ ਇਨਕੁਆਇਰੀ ਵੀ ਕੀਤੀ, ਪਰ ਉਹ ਰਿਪੋਰਟ ਦੱਬੀ ਹੋਈ ਆ, ਉਹਦੇ ਤੇ ਕਾਰਵਾਈ ਅਜੇ ਤੱਕ ਵੀ ਨਹੀਂ ਹੋ ਰਹੀ।
ਤੁਸੀਂ ਨਾ ਮੇਰੀ ਗੱਲ ਸੁਣੋ, ਇੱਕ ਸਿਵਲ ਸਰਜਨ ਲੈਵਲ ਦਾ ਆਫੀਸਰ, ਉਹਨੂੰ ਸਸਪੈਂਡ ਕੀਤਾ ਹੋਇਆ ਨਾ। ਜਦੋਂ ਦੇਖੋ ਮੈਨੂੰ ਇਨਫੋਰਮੇਸ਼ਨ ਜਿਹੜੀ ਆਈ ਸੀ ਉਹ ਡਾਕਟਰਸ ਤੋਂ, ਮੈਨੂੰ ਜਿਵੇਂ ਤੁਹਾਨੂੰ ਫੋਨ ਵੀ ਕਹਿ ਰਿਹਾ ਮੈਂ, ਜਦੋਂ ਸਾਡੇ ਕੋਲੇ ਕੋਈ ਐਕਸ਼ਨੇਬਲ ਇਨਫੋਰਮੇਸ਼ਨ ਆਉਂਦੀ ਹੈ। ਮੈਂ ਫਰੀਦਕੋਟ ਸੀਗਾ, ਮੈਨੂੰ ਲੋਕਾਂ ਨੇ ਕਿਹਾ ਤੁਸੀਂ ਡਾਕਟਰ ਸਾਹਿਬ ਆਏ ਸੀ, ਸਾਰਾ ਕੁਝ ਵਧੀਆ ਲੱਗਿਆ ਹੋਣਾ। ਮੈਂ ਕਿਹਾ ਜੀ ਮੈਂ ਕਿਹਾ ਇਹ ਤਾਂ ਮੈਨੂੰ ਪਤਾ ਹੀ ਵੀ ਜਦੋਂ ਮੈਂ ਜਾਊਂਗਾ ਵਧੀਆ ਕਰਨਗੇ ਸਾਰਾ ਕੁਝ। ਜਦੋਂ ਉਹਨੂੰ ਬੁਲਾਇਆ ਹੋਇਆ ਉਹਨਾਂ ਨੇ, ਕਹਿੰਦੇ ਸਵੇਰੇ ਆ ਕੇ ਦੇਖਿਓ। ਮੈਂ ਸਵੇਰੇ ਚਲਾ ਗਿਆ। ਤੁਸੀਂ ਮੈਨੂੰ ਹੁਣ ਇਨਫੋਰਮੇਸ਼ਨ ਦਿੱਤੀ ਹੈ, ਹੁਣ ਥੋੜੀ ਵੇਟ ਕਰੋ, ਇੰਤਜ਼ਾਰ ਕਰੋ।
ਓਕੇ।
ਦੇਖੋ ਹੁਣ।
ਸਰ, ਜ਼ਿਆਦਾਤਰ ਡਾਕਟਰ ਇੱਥੋਂ ਦੇ ਰਿਜ਼ਾਈਨ ਦੇ ਰਹੇ ਨੇ ਕਿਉਂਕਿ ਜਿਹੜੀ ਡਿਸਪੈਂਸਰੀ ਚੰਦਨਵਾਲ ਹੈ ਨਾ ਸਰ, ਉੱਥੇ ਇੱਕ ਜਾਂ ਦੋ ਮਰੀਜ਼ ਹੁੰਦਾ, ਪਰ ਇੱਥੇ ਜਿਵੇਂ ਲਾਸਟ ਟਾਈਮ ਪੀਡੀਆਟ੍ਰੀਸ਼ੀਅਨ ਵੀ ਉੱਥੇ ਗਿਆ ਹੋਇਆ ਸੀ, ਇੱਥੇ 150 ਤੋਂ 200 ਦੀ ਓਪੀਡੀ ਹੁੰਦੀ, ਉੱਥੇ ਪੂਰੇ ਦਿਨ 'ਚ ਇੱਕ ਜਾਂ ਦੋ ਹੁੰਦੇ, ਕਈ ਵਾਰੀ ਨਹੀਂ ਹੁੰਦੇ।
ਨਹੀਂ ਹੈਗੀ ਯਾਰ।
ਸਰ।
ਗਲਤ ਇਨਫੋਰਮੇਸ਼ਨ।
ਚਲੋ।
ਇੱਕ ਮਿੰਟ।
ਬਿਲਕੁਲ ਗਲਤ।
ਸਰ, ਪੀਡੀਆਟ੍ਰੀਸ਼ੀਅਨ ਨੂੰ ਬੁਲਾ ਲਓ, ਤੁਸੀਂ ਪੁੱਛ ਲਓ।
ਇੱਕ ਮਿੰਟ ਜੀ।
ਜੀ sir.
ਇੱਕ minute.
Sir, so many have been resigned.
ਗਲਤ ਤਰੀਕੇ।
Sir, doctor Devan ਤੇ ਹੋਰ ਪਿਛਲੇ ਡਾਕਟਰਾਂ ਨੇ ਤਾਂ ਕਰਕੇ ਰਿਜ਼ਾਈਨ ਦਿੱਤਾ ਸੀ।
ਇੱਕ ਮਿੰਟ ਜੀ, ਇੱਕ ਮਿੰਟ। ਦੇਖੋ, ਇਹ ਜਿਹੜੀ ਪ੍ਰੋਬਲਮ ਹੈ ਨਾ ਜੀ, ਇਹ ਇਕੱਲੇ ਪੰਜਾਬ ਦੀ ਜਾਂ ਬਰਨਾਲੇ ਦੀ ਪ੍ਰੋਬਲਮ ਹੈ। ਜਿਹੜੇ ਡਾਕਟਰ ਹੈ ਤੁਹਾਡੇ ਨਾ, ਜਿਹੜੇ ਡਾਕਟਰ ਹੈ ਤੁਹਾਡੇ, ਜਿਹਨੂੰ ਸਰਕਾਰ ਦੇ ਵਿੱਚ 1 ਲੱਖ ਰੁਪਈਆ ਤੇ 1.25 ਲੱਖ ਤਨਖਾਹ ਮਿਲਦੀ ਹੈ, ਬਾਹਰ ਨੂੰ 3 ਲੱਖ ਮਿਲਦੀ ਹੈ, 2.5 ਲੱਖ ਮਿਲਦੀ ਹੈ। ਇਹ ਨਾਰਮਲ ਸਾਰੇ ਦੇਸ਼ ਦੇ ਵਿੱਚ ਵਰਤਾਰਾ, ਹਰ ਥਾਂ ਤੇ ਸ਼ਾਰਟੇਜ ਹੈ। ਉਹਦੇ ਵਾਸਤੇ ਅਸੀਂ ਇਨਸੈਂਟੀਵਾਈਜ਼ ਕਰ ਰਹੇ ਹਾਂ ਡਾਕਟਰਾਂ ਨੂੰ, ਉਹਨਾਂ ਨੂੰ ਕਿੱਦਾਂ ਰਿਟੇਨ ਕਰਨਾ। ਤੁਹਾਨੂੰ ਪਤਾ ਹੋਵੇਗਾ, ਰੀਸੈਂਟਲੀ ਮੈਂ 5, 10, 15 ਲਾਗੂ ਕੀਤਾ, ਡਾਕਟਰ ਖੁਸ਼ ਹੈ ਹੁਣ। ਹੁਣ ਡਾਕਟਰ ਖੁਸ਼ ਹੈ, ਤੁਸੀਂ ਵੀ ਖੁਸ਼ ਹੋ ਜਾਓ।
ਠੀਕ ਹੈ ਸਰ, thank you ਜੀ, thank you.
Sir, mic.
Sir, ਇੱਕ ਬੇਨਤੀ ਆ, ਉਹਦਾ ਰਿਪੋਰਟ ਕਰ ਰਹੀ ਹੈ, ਜਿਹੜੇ ਪੱਖਾਂ ਵਾਲੇ ਯੈਲੋ ਕਾਰਡ ਤੇ ਆਯੁਸ਼ਮਾਨ ਕਾਰਡ ਬੰਦ ਹੈ। ਇੱਕ ਮਿੰਟ ਯਾਰ।
ਸਰ, ਮੇਰਾ
ਕਰ ਲਓ, ਕਰ ਲਓ।
Thank you.